ਇੰਨੇ ਟਾਈਮ ਬਾਅਦ ਆਈ ਆ ਇੱਥੇ, ਛੁੱਟੀਆਂ ਹੀ ਕੱਟ ਜੂੰਗੀ। ਚੱਲ ਮੈਂ ਕਿਹਾ ਠੰਡ ਦਾ ਕਰਕੇ ਆਈ ਨਹੀਂ ਪਤਾ ਘਰੇ ਕਿਹੋ ਜਿਹਾ ਮਾਹੌਲ ਹੋਊਗਾ। ਚੱਲ ਕੋਈ ਨਹੀਂ, ਮਾਹੌਲ ਤਾਂ ਮੈਨੂੰ ਸੈੱਟ ਕਰਨਾ ਆਉਂਦਾ। ਇਹਨਾਂ ਨੂੰ ਤਾਂ ਮੌਜ ਬਣੀ ਪਈ ਹੋਊਗੀ ਵੀ ਹੁਣ ਇੱਥੇ ਕੌਣ ਆਉਂਦਾ, ਕੌਣ ਗੇੜਾ ਮਾਰਦਾ। ਮੌਜਾਂ ਬਣੀਆਂ ਪਈਆਂ ਹੋਣਗੀਆਂ ਹਰਪ੍ਰੀਤ ਨੂੰ ਤਾਂ। ਹਰਪ੍ਰੀਤ ਨੂੰ ਤਾਂ ਕੋਈ ਨਹੀਂ, ਮੌਜਾਂ ਮੈਂ ਜਾਣ ਸਾਰ ਰੋਲ ਦੂੰ। ਦੇਖਾਂ ਤਾਂ ਸਹੀ ਜਾ ਕੇ ਭਲਾ ਕੀ ਕਰੀ ਜਾਂਦੀਆਂ ਨੇ, ਕੀ ਕਾਂਡ ਕਰਦੀਆਂ ਮੇਰੇ ਮਗਰੋਂ। ਲੈ ਬਾਹਰ ਵੀ ਸਾਰਾ ਇਸ ਪੱਟ ਕਰ ਰੱਖਿਆ ਖੁੱਲਾ। ਨੀ ਬਾਗਰੂ, ਲੈ ਮੌਜ ਨਾਲ ਬੈਠੀਆਂ ਨੇ ਇਹ ਤਾਂ ਮੈਡਮਾਂ ਬਣੀਆਂ, ਜਿਵੇਂ ਕੋਈ ਉਹੀ ਗੱਲ ਸਰਕਾਰੀ ਅਫਸਰ ਲੱਗੀਆਂ ਹੁੰਦੀਆਂ ਮੇਰੇ ਵਾਂਗੂ। ਕਿਵੇਂ ਗਾਹ ਪਾ ਰੱਖਿਆ ਸਾਰੇ ਘਰ 'ਚ।
ਮੈਂ ਮਰ ਜਾ, ਥਾਣੇਦਾਰਨੀ ਆਉਂਦੀ ਹੈ ਸਾਡੀ। ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ?
ਹਾਂ ਹਾਂ, ਠੀਕ ਆ, ਵਧੀਆ।
ਬਹਿ ਜਾਓ ਜੀ। ਹੋਰ ਕੋਈ ਪਾਣੀ ਲਿਆਵਾਂ ਕਿ ਚਾਹ ਲਿਆਵਾਂ ਕਿ ਦੁੱਧ ਲਿਆਵਾਂ?
ਬਹਿ ਜਾ ਬਹਿ ਜਾ, ਕੋਈ ਨਹੀਂ, ਚਾਹ ਪਾਣੀ ਪੀ ਲਾਂਗੇ।
ਇਹ ਦੱਸੋ, ਹੁਕਮ ਦੱਸੋ।
ਬਹਿ ਜਾ, ਕੋਈ ਨਹੀਂ, ਗੱਲਬਾਤ ਕਰ ਲੈ ਕੋਈ ਮਾੜੀ ਮੋਟੀ, ਫੇਰ ਪੀ ਲਾਂਗੇ ਚਾਹ।
ਬਹਿ ਤਾਂ ਕੀ ਜਾਵਾਂ, ਇੱਕ ਤਾਂ ਬੇਬੇ ਹੈ ਨੀ ਗੀ ਘਰੇ, ਇੱਕ ਤਾਂ ਬੇਬੇ ਹੈ ਨੀ ਗੀ ਘਰੇ, ਫਿਰ ਤੁਸੀਂ ਬੇਬੇ ਨੂੰ ਐ ਕਹਿ ਦਿਓਗੇ ਵੀ ਹਰਪ੍ਰੀਤ ਨੇ ਮੈਨੂੰ ਆਉਂਦੀ ਨੂੰ ਚਾਹ ਪਾਣੀ ਨਹੀਂ ਪੁੱਛਿਆ।
ਕੋਈ ਮੈਂ ਚਾਹ ਪੀਣ ਮਾਰੀ ਤਾਂ ਨਹੀਂ ਆਈ। ਕੋਈ ਨਹੀਂ ਕੋਈ ਨਹੀਂ, ਇੰਨੇ ਢੰਗ ਨਾ ਕਰਿਆ ਕਰ, ਐਡੀ ਮਾੜੀ ਨਹੀਂ ਹੈਗੀ ਮੈਂ ਜਿੰਨਾ ਤੂੰ ਕਹੀ ਜਾਨੀ ਐ ਮੈਨੂੰ।
ਲੈ ਮੈਂ ਮਾੜੀ ਕਦੋਂ ਕਿਹਾ ਤੁਹਾਨੂੰ? ਮੈਂ ਤਾਂ ਤੁਹਾਨੂੰ ਚੰਗੀ ਕਹਿਨੀ ਆ।
ਨਾ ਪਹਿਲਾਂ ਮੇਰੀ ਗੱਲ ਸੁਣ, ਆ ਤੁਸੀਂ ਕੰਧਾਂ ਤੇ ਬਾਜ਼ਾਰ ਕਾਦੇ ਵਾਸਤੇ ਲਾਇਆ?
ਹਾਂ,
ਪਤਾ ਉੱਥੋਂ ਗੇਟ ਕੋਲੋਂ ਕਿੰਨਾ ਭੈੜਾ ਲੱਗਦਾ ਇਹ?
ਇਹਦਾ ਬਈ ਥੋੜਾ ਜਿਹਾ ਇੱਕ ਤਾਂ ਬੇਬੇ ਦੀ ਆਦਤ ਹੈ, ਬੇਬੇ ਧਰ ਦਿੰਦੀ ਆ। ਸਿਰ ਵਾਹ ਕੇ ਗਈ ਸੀ ਬੇਬੇ, ਤੇਲ ਵਾਲੀ ਸ਼ੀਸ਼ੀ ਇੱਥੇ ਰੱਖ ਗਈ ਆ, ਦੇਗ ਮੂਧੀ ਮਾਰਤੀ ਬੇਬੇ ਨੇ ਤੇ ਆ ਥਾਲ ਜੇ ਧਰਤੇ ਧੋ ਕੇ, ਤੇ ਫਿਰ ਉਹ ਜੀ ਮੈਂ ਹੋ ਗਈ ਬਈ ਜਿਹੇ ਜੀ ਬੇਬੇ ਆ।
ਨਾ ਸਾਰਾ ਕੁਛ ਬੇਬੇ ਕਰਦੀ ਐ, ਤੂੰ ਨਹੀਂ ਕਰਦੀ ਕੁਛ?
ਫਿਰ ਜਿਵੇਂ ਕਹਿੰਦੇ ਹੁੰਦੇ ਆ ਨਾ, ਜਿਵੇਂ ਸੱਸ ਕਰਦੀ ਹੋਵੇ ਉਹ ਮੈਨੂੰ ਕਰਨ ਲੱਗ ਜਾਂਦੀ ਆ ਮਗਰ। ਸੱਸ ਤਾਂ
ਚੱਲ ਜੇ ਬੇਬੇ ਭੁੱਲ ਭੁਲੇਖੇ ਧਰ ਦਿੰਦੀ ਐ ਚੀਜ਼, ਫਿਰ ਤੂੰ ਚੱਕਦਾ ਦਿਆ ਕਰ।
ਕੋਈ ਨਹੀਂ ਚੱਕ ਦੂੰਗੀ, ਫਿਰ ਹੁਣ ਚੱਕਦਾ ਨਹੀਂ ਐਡੀ ਕਿੱਡੀ।
ਹੁਣ ਤਾਂ ਹਾਂ ਮੋਰੀ ਨਿਕਲ ਜਾਏਗੀ ਵੀ ਬੇਬੇ ਧਰਦੀ ਹੈਗੀ।
ਹਾਂ
ਉਹ ਲੀੜਾ ਕੱਪੜਾ ਤੌਲੀਏ ਤੱਪੇ ਇਹ ਬਾਥਰੂਮਾਂ 'ਚ ਹੁੰਦੇ ਨੇ, ਤਾਰ ਤੇ ਹੁੰਦੇ ਨੇ, ਬਾਹਰੇ ਕੰਧਾਂ ਤੇ ਹੁੰਦੇ ਨੇ।
ਬਈ ਧੁੱਪ ਜੀ ਨਿਕਲੀ ਸੀ, ਧੁੱਪੇ ਸੁੱਕਣਾ ਪਾਤਾ ਸੀ ਅੱਜ,
ਤੇ ਉਹ ਉੱਪਰ ਜਿਹੜਾ ਤਾਹਾਂ ਬਾਜ਼ਾਰ ਲਾ ਰੱਖਿਆ, ਉੱਥੇ ਪਾ ਦਿਆ ਕਰੋ ਲੀੜਾ ਕੱਪੜਾ ਸਾਰਾ।
ਤੇ ਫਿਰ ਹੁਣ ਕਿਤੇ ਤਾਂ ਕੱਪੜੇ ਸੁੱਕਣੇ ਪਾਈਏ। ਤੂੰ ਤਾਂ ਵੀ ਹਾਂ,
ਸੋਡੀ ਤਾਂ ਨਾ ਮੇਰੀ ਗੱਲ ਸੁਣਾ, ਆਏ ਬਾਰੀ ਮੈਂ ਤੈਨੂੰ ਇੰਨਾ ਟੋਕ ਕੇ ਜਾਨੀ ਆ, ਕਈ ਵਾਰੀ ਮੇਰੇ ਨਾਲ ਕੋਈ ਮੁਲਾਜ਼ਮ ਆ ਜੇ, ਕੋਈ ਬੰਦਾ ਆ ਜੇ ਬਾਹਰੋਂ, ਅਗਲਾ ਕੀ ਆਖੂਗਾ? ਬੇਇੱਜ਼ਤੀ ਮੇਰੀ ਐ ਇਸ ਗੱਲ 'ਚ।
ਉਹ ਹੁਣ ਤਾਂ ਤੂੰ ਕੱਲੀ ਆਈ ਐ, ਹੁਣ ਨਾ ਤਾਂ ਤੇਰੇ ਨਾਲ ਬਾਈ ਐ, ਨਾ ਕੋਈ ਤੇਰੇ ਨਾਲ ਮੁਲਾਜ਼ਮ ਆਇਆਗਾ। ਪਤਾ ਹੈ ਸਾਨੂੰ ਵੀ ਸਾਡੀ ਕੁੜੀ ਥਾਣੇਦਾਰਨੀ ਐ।
ਤੇ ਜੇ ਬਾਈ ਚਾਂਸ ਆ ਜਾਂਦਾ ਮੇਰੇ ਨਾਲ ਤੇ ਫੇਰ ਕੀ ਕਰਦੀ ਤੂੰ? ਫਿਰ ਚੱਕ ਦਿੰਦੀ ਤੁਰਤ ਪੈਰ ਅਗਲੇ ਦੇ ਖੜੇ ਤੋਂ?
ਫਿਰ ਤਾਂ ਤੂੰ ਫੋਨ ਕਰਕੇ ਆਉਣੀ ਹੁੰਦੀ ਐ, ਫਿਰ ਤਾਂ ਤੂੰ ਫੋਨ ਲਾਉਂਦੀ ਪਹਿਲਾਂ ਸਾਨੂੰ।
ਉਹ ਪਿੱਛੇ ਜਾ ਕੇ ਉਧਰ ਬਰਾਂਡੇ 'ਚ ਕੀ ਨਾਸ ਮਾਰਿਆ, ਉਧਰ ਵੀ ਕੱਪੜੇ, ਤਾਹਾਂ ਵੀ ਕੱਪੜੇ, ਕੰਧੋਲੀਆਂ ਤੇ ਵੀ ਕੱਪੜੇ, ਇੰਨੇ ਕਿੰਨੇ ਕੁ ਕੱਪੜੇ ਆ ਤੁਹਾਡੇ ਕੋਲੇ?
ਫਿਰ ਹੁਣ ਸਿਆਲ ਦਾ ਮਹੀਨਾ ਵੀ ਕੱਪੜੇ ਸੁੱਕਦੇ ਨਹੀਂ, ਧੁੱਪ ਲਵਾ ਦੇਣੇ, ਇੱਥੇ ਧਰਦਾ ਨੇ, ਤੜਕੇ ਨੂੰ ਫਿਰ ਗਿੱਲੇ ਹੋਏ ਨੇ, ਫਿਰ ਧੁੱਪੇ ਧਰਦਾ ਨੇ।
ਮੌਜ ਨਾਲ ਨਚਿੱਤੀ ਹੋਈ ਬੈਠੀ ਆ ਕੁਰਸੀ ਤੇ, ਜਿਵੇਂ ਕੋਈ ਰਿਸ਼ਤੇਦਾਰ ਆਈ ਹੁੰਨੀ ਆ। ਮਾੜੀ ਚੱਕਦਾਰ ਕਰ ਲਿਆ ਕਰੋ, ਤੁਹਾਡਾ ਹੀ ਘਰ ਆ, ਦੇਖ ਮੇਰਾ ਕੁਛ ਨਹੀਂ ਜਾਣਾ। ਮੈਂ ਤਾਂ ਐਂ ਚੱਲ ਵੀ ਬੇਇੱਜ਼ਤੀ ਆ ਮਾੜੀ ਮੋਟੀ ਜਿਹੜੀ ਹੋ ਜਾਂਦੀ ਆ, ਮਾੜੀ ਮੋਟੀ ਸਾਫ਼ ਸਫਾਈ ਰੱਖਿਆ ਕਰੋ, ਕੋਈ ਬਾਹਰੋਂ ਆ ਕੇ ਨਹੀਂ ਕਰੂਗਾ ਹੁਣ ਇਹ।
ਚਲ ਕੋਈ ਨਹੀਂ ਬਈ ਕਰ ਲੈਂਦੇ। ਪਹਿਲਾਂ ਮੈਨੂੰ ਐਂ ਦੱਸ, ਕੌਫੀ ਪੀਏਂਗੀ, ਚਾਹ ਪੀਏਂਗੀ ਕਿ ਦੁੱਧ ਪੀਏਂਗੀ?
ਹੁਣ ਮੈਂ ਤਾਂ ਬੋਲ ਬੋਲ ਕੇ ਸਿਰ ਦੁਖਣ ਲੱਗ ਗਿਆ, ਮੈਨੂੰ ਤਾਂ ਕੌਫੀ ਬਣਾ ਕੇ ਲਿਆ ਦੇ ਇੱਕ ਕੱਪ। ਨਾਲੇ ਬੇਬੇ ਕਿੱਥੇ ਗਈ ਆ?
ਬੇਬੇ ਨਾ, ਬੇਬੇ ਹੋ ਆ ਗਈ, ਆ ਆਉਂਦੀ ਹੈ ਬੇਬੇ। ਬੇਬੇ ਮਾੜਾ ਜਿਹਾ ਉਹ ਤਾਏ ਕੇ ਘਰੇ ਗਈ ਸੀ, ਬੇਬੇ ਨੂੰ ਮਾੜਾ ਜਿਹਾ ਕੰਮ ਸੀ।
ਇਹ ਉਦੋਂ ਨੀ ਘਰੇ ਖੜਦੀ, ਪਤਾ ਨਹੀਂ ਕਿੱਧਰੋਂ ਤੁਰੀ ਆਉਂਦੀ ਐ।
ਅਸੀਂ ਤਾਂ ਐ ਸੋਚੀ ਜਾਂਦੀਆਂ ਸੀ ਮੈਂ ਤੇ ਬੇਬੇ, ਮੈਂ ਤੇਰੇ ਖਾਤਰ ਨਾ ਖੋਆ ਕੱਢ ਕੇ ਦੇਵਾਂਗੇ, ਦੁੱਧ ਇਕੱਠਾ ਕਰ ਦਿੰਦੀਆਂ ਸੀ।
ਚੱਲ ਕੋਈ ਨਹੀਂ, ਖੋਆ ਖੂਆ ਤਾਂ ਕੱਢ ਲਿਓ ਜਿਹੜਾ ਤੁਸੀਂ ਕੱਢਣਾ ਹੋਇਆ। ਜੇ ਤਾਂ ਮੇਰਾ ਮੂਡ ਹੋਇਆ ਤਾਂ ਮੈਂ ਲੈ ਜੂੰਗੀ, ਨਹੀਂ ਮੈਂ ਗਾਹਾਂ ਡਿਊਟੀ ਤੇ ਜਾਣਾ, ਜੇ ਪਿੰਡ ਬੰਨੀ ਹੋਈ ਤਾਂ ਲੈ ਜੂੰਗੀ ਚੱਕ ਕੇ।
ਚੱਲ ਕੋਈ ਗੱਲ ਨਹੀਂ, ਜੇ ਤਾਂ ਲਿਜਾਣਾ ਹੋਇਆ ਲੈ ਜੀ, ਨਹੀਂ ਫਿਰ ਅਸੀਂ ਖਾ ਲਾਂਗੇ।
ਆਹੋ, ਤੁਸੀਂ ਖਾ ਲਿਓ ਪਹਿਲਾਂ, ਲਿੱਸੀਆਂ ਨਾ ਥੋੜੀਆਂ ਹੀ ਆ ਤੁਸੀਂ। ਕੰਮ ਦੇ ਹੱਥ ਨਹੀਂ ਲਾਉਣਾ, ਨਚਿੱਤੀਆਂ ਵੇਲੀਆਂ ਕੁਰਸੀਆਂ ਡਾਹ ਕੇ ਬਹਿ ਜਾਂਦੀਆਂ। ਪਤਾ ਨਹੀਂ ਇਹਨਾਂ ਦਾ ਵੇਲੀਆਂ ਦਾ ਟਾਈਮ ਪਾਸ ਕਿਵੇਂ ਹੁੰਦਾ, ਵੀ ਬੰਦਾ ਘਰੇ ਮਾੜੀ ਮੋਟੀ ਚੱਕ ਧਰ ਤਾਂ ਕਰ ਹੀ ਸਕਦਾ, ਜਲੂਸ ਕੱਢੀ ਰੱਖਦੀਆਂ ਨੇ।
ਇਹ ਤਾਂ ਧੀ ਆਈ ਬੈਠੀ ਆ ਥਾਣੇਦਾਰਨੀ, ਅੱਜ ਤਾਂ ਬਾਹਲਾ ਹੀ ਸੋਹਣਾ ਦਿਨ ਚੜਿਆ ਸੀ, ਦੇਖ ਲੈ ਕਿੱਡਾ ਚੰਗਾ ਦਿਨ ਚੜਿਆ, ਪਤਾ ਨਹੀਂ ਅੱਜ ਤਾਂ ਕਿਵੇਂ ਆ ਗਈ ਇਹ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਠੀਕ ਹੈ?
ਹਾਂ ਠੀਕ ਆ, ਵਧੀਆ, ਬਹਿ ਜਾ।
ਬੈਠੀ ਪੁੱਤ।
ਕਿੱਧਰੋਂ ਆਈ ਆ ਬੇਬੇ? ਸਾਰਾ ਦਿਨ ਹੀ ਤੁਰੀ ਫਿਰਦੀ ਰਹਿੰਦੀ ਆ।
ਮੈਂ ਪੁੱਤ ਤੇਰੇ ਤਾਏ ਕੇ ਵਗ ਗਈ, ਬਸ ਉੱਥੇ ਬਸ ਬਸ ਗੱਲੀਂ ਬਾਤੀਂ ਬਸ ਪੈ ਗਈਆਂ ਬੁੜੀਆਂ, ਤੈਨੂੰ ਪਤਾ ਹੀ ਹੁੰਦਾ, ਤੇ ਬਸ ਮੈਨੂੰ ਤਾਂ ਹੋ ਗਿਆ ਗਈ ਨੂੰ ਘੰਟੇ ਵਾਂਗੂ। ਤੂੰ ਕਿਦੋਂ ਕੁ ਆਈ ਐ?
ਆ ਮੈਂ ਹੁਣੇ ਆਈ ਆ। ਇੱਕ ਤਾਂ ਤੁਹਾਨੂੰ ਬਾਹਲੀ ਗੰਦੀ ਆਦਤ ਆ, ਤੁਸੀਂ ਆਹ ਗੇਟ ਕਿਉਂ ਨਹੀਂ ਬੰਦ ਕਰਕੇ ਰੱਖਦੀਆਂ? ਸਾਰਾ ਦਿਨ ਗੇਟ ਖੁੱਲਾ ਰਹਿੰਦਾ।
ਕੁੜੇ ਪੁੱਤ, ਗੇਟ ਐਂ ਕਹਿ ਦਿੰਦੇ ਨੇ ਕਿ ਬਾਹਰ ਆਇਆ ਨਾ ਮਾੜਾ ਹੁੰਦਾ ਹੈਗਾ, ਤੇ ਸਾਨੂੰ ਤਾਂ ਬਾਹੇ ਮਾਂ ਨਾ ਤਾਂ ਮੈਂ ਡਾਵਾਂ ਤੇ ਨਾ ਹੀ ਹਰਪ੍ਰੀਤ ਡਾਵੇ।
ਆਹੋ, ਵਹਿਮ ਤਾਂ ਤੁਸੀਂ ਬਥੇਰੇ ਕਰਦੇ ਹੋ। ਆਹ ਤੁਹਾਨੂੰ ਵਹਿਮ ਨਹੀਂ ਹੈਗਾ ਜਿਹੜਾ ਕੰਧਾਂ ਕੰਧੋਲੀਆਂ ਤੇ ਤੁਸੀਂ ਇੰਨਾ ਇੰਨਾ ਜਲੂਸ ਕੱਢ ਰੱਖਿਆ, ਗੇਟ ਖੁੱਲਾ, ਸਾਰਾ ਪਿੰਡ ਲੰਘਦਾ ਦੇਖ ਕੇ ਤੁਹਾਨੂੰ।
ਕੁੜੇ ਪੁੱਤ, ਫਿਰ ਕੀ ਕਰੀਏ ਹੁਣ?
ਆ ਲੈ ਬਈ ਕੌਫੀ।
ਟਰੇ 'ਚ ਤਾਂ ਧਰ ਲਿਆਉਂਦੀ ਇਹਨੂੰ ਹੁਣ ਕੱਪ ਨੂੰ, ਆਈਂ ਚੱਕ ਲਿਆਈ।
ਆਈ ਆ ਬਸ, ਇਹ ਥੋੜਾ ਜਿਹਾ ਨਿਆਣੀ ਐ, ਇਹਨੂੰ ਬਸ
ਚੱਲ ਮੈਨੂੰ ਤਾਂ ਫੜਾਤੀ, ਕਈ ਵਾਰੀ ਮੇਰੇ ਨਾਲ ਕੋਈ ਆ ਜੇ ਬੰਦਾ, ਕੋਈ ਮੁਲਾਜ਼ਮ ਆ ਜੇ, ਕੋਈ ਹੋਰ ਆ ਜੇ ਰਿਸ਼ਤੇਦਾਰ, ਤਾਂ ਟਰੇ 'ਚ ਧਰ ਕੇ ਫੜਾਈ।
ਫਿਰ ਜੇ ਤੇਰੇ ਨਾਲ ਕੋਈ ਚਾਰ ਮੁਲਾਜ਼ਮ ਆਏ ਹੁੰਦੇ, ਤੈਨੂੰ ਅੰਦਰ ਕਮਰੇ 'ਚ ਬਹਾਉਂਦੀ, ਸੋਫਿਆਂ ਤੇ ਉੱਤੇ ਬਾਹ ਕੇ ਪਿਆਉਂਦੀ, ਇੱਥੇ ਥੋੜੀ ਪਿਆਉਂਦੇ। ਹੁਣ ਘਰ ਦੀ ਕੁੜੀ ਐ।
ਨਾ ਕੋਈ ਨੀ, ਮੈਨੂੰ ਤਾਂ ਵਿਸ਼ਵਾਸ ਹੀ ਨਹੀਂ ਹੈਗਾ ਤੁਹਾਡੇ ਤੇ।
ਉਹ ਬਸ ਵੇ ਸਾਨੂੰ ਪੁੱਤ ਹੁਣ ਆਏ ਐ, ਬਸ ਸਾਡਾ ਤੂੰ ਆਈਂ ਲੱਗਦਾ ਵੀ ਸਾਡੇ ਵਾਂਗੂ ਬਸ ਤੂੰ ਕੁੜੀ ਹੈਗੀ, ਹੁਣ ਸਾਨੂੰ ਤੇਰਾ ਪਤਾ ਹੀ ਨੀ ਲੱਗਦਾ ਵੀ ਤੂੰ ਮੁਲਾਜ਼ਮ ਐ।
ਬੇਬੇ ਬੇਬੇ, ਸਬਜੀ ਸੁਬਜੀ ਕਾਹਦੀ ਬਣਾਵਾਂਗੇ, ਪੁੱਛ ਲੈ ਥਾਣੇਦਾਰਨੀ ਨੂੰ।
ਪੁੱਛਦੀ ਆ ਭਾਈ, ਕੋਈ ਨਾ ਪੀ ਲੈਣ ਦੇ ਇਹਨੂੰ। ਕਾਹਦੀ ਬਣਾਈਏ ਭਾਈ ਸਬਜ਼ੀ ਦੱਸ, ਫੇਰ ਆਖੇਂਗੀ।
ਕੋਈ ਨੀ ਬੇਬੇ, ਕਾਸੇ ਦੀ ਮਰਜ਼ੀ ਬਣਾ ਲਓ ਸਬਜ਼ੀ ਤਾਂ, ਦੇਖ ਮੈਂ ਤਾਂ ਖਾ ਹੀ ਲੈਣੀ ਆ। ਤੇ ਨਾਲੇ ਨਾ ਮੇਰੀ ਗੱਲ ਸੁਣ, ਤੂੰ ਇਹਨੂੰ ਹਰਪ੍ਰੀਤ ਨੂੰ ਮਾੜਾ ਜਿਹਾ ਖਿੱਚ ਕੇ ਰੱਖਿਆ ਕਰ, ਇੰਨਾ ਨਾ ਚਮਲਾ, ਤੂੰ ਹੀ ਔਖੀ ਹੋਵੇਂਗੀ।
ਕੁੜੇ ਕੀ ਕਰਾਂ, ਨਿਆਣੀ ਐ ਰਾਜਵੀਰ, ਮੈਥੋਂ ਤਾਂ ਨਾ ਜਮੀ ਨੀ ਝਿੜਕੀ ਜਾਂਦੀ, ਹੋਰ ਝਿੜਕਿਆ ਹੀ ਨਹੀਂ ਜਾਂਦਾ ਮੈਥੋਂ, ਮੈਂ ਕੀ ਕਰਾਂ, ਮੈਨੂੰ ਤਾਂ ਐ ਲੱਗੂ ਵੀ ਕਹੇ ਜਾ ਤਾਂ ਤੈਨੂੰ ਝਿੜਕਤਾ ਤੇ ਕਹੇ ਜਾ ਮੈਂ ਹਰਪ੍ਰੀਤ ਨੂੰ ਝਿੜਕਤਾ।
ਹਜੇ ਨਿਆਣੀ ਆ ਬੇਬੇ? ਮੈਂ ਤੈਨੂੰ ਐਂ ਤਾਂ ਨਹੀਂ ਬੇਬੇ, ਮੈਂ ਤੈਨੂੰ ਐਂ ਤਾਂ ਨਹੀਂ ਕਹਿੰਦੀ ਵੀ ਇਹਨੂੰ ਝਿੜਕ ਜਾਂ ਇਹਦੇ ਨਾਲ ਲੜ ਵੀ ਤੂੰ ਕਲੇਸ਼ ਪਾ। ਮੈਂ ਤੈਨੂੰ ਐਂ ਕਹਿੰਦੀ ਆ ਵੀ ਕੰਮ ਕੁੰਮ ਦੀ ਮਾੜੀ ਮੋਟੀ ਸਫਾਈ ਰੱਖਿਆ ਕਰੋ ਤੁਸੀਂ।
ਰਾਜਵੀਰ, ਮੈਂ ਤੈਨੂੰ ਦੱਸਾਂ ਗੱਲ, ਤੂੰ ਐ ਮੁਲਾਜ਼ਮ, ਤੈਨੂੰ ਨਾ ਸਾਡੇ ਕੰਮਾਂ ਦੀ ਹੁਣ ਊਂ ਨਾ ਗਲਿਆਣੀ ਆਉਂਦੀ ਹੈਗੀ। ਹੁਣ ਆਪਣੇ ਕਹੇ ਜੇ ਭਾਈ ਕੰਮ ਦੇਖ ਹੁੰਦੇ ਨੇ ਪਿੰਡਾਂ 'ਚ ਉਹੀ ਜੀ ਨੇ।
ਘਰ ਤਾਂ ਬੇਬੇ ਸਾਡੇ ਵੀ ਨੇ, ਜਾ ਕੇ ਦੇਖ ਲੈ, ਜੇ ਤੈਨੂੰ ਮਾੜਾ ਜਿਹਾ ਕਿਤੇ ਇੱਧਰ ਉੱਧਰ ਚੀਜ਼ ਮਿਲ ਗਈ ਤਾਂ ਕਹਿ ਦੀ।
ਤੂੰ ਤਾਂ ਭਾਈ ਹੁਣ ਪਸ਼ੂ ਨਹੀਂ ਦੇਖ ਰਾਜਵੀਰ ਰੱਖਦੇ, ਮੈਂ ਦੱਸਾਂ ਗੱਲ, ਮੁਲਾਜ਼ਮ ਬੰਦੇ ਆਉਂਗੇ, ਹੁਣ ਸਾਡਾ ਦੇਖ ਪਸ਼ੂ ਗੋਹੇ ਵਾਲੇ ਪੈਰ ਵੀ ਆ ਜਾਂਦੇ ਨੇ, ਰੇਤੇ ਰਾਵੇ ਵਾਲੇ ਵੀ ਭਾਈ ਪੈਰ ਆਉਂਦੇ ਕਿ ਅਸੀਂ ਖੇਤੀ ਕਰਦੇ ਆਂਗੇ।
ਸੱਚ ਮੈਂਸ ਤੁਸੀਂ ਨਵੀਂ ਲੈ ਲਈ ਬੇਬੇ, ਵਧਾਈਆਂ ਤੁਹਾਨੂੰ।
ਵਧਾਈਆਂ ਭਾਈ, ਰੱਬ ਤੈਨੂੰ ਵੀ ਵਧਾਵੇ, ਵਧੀਆ ਤੈਨੂੰ।
ਕਾਏ ਕਿੱਲੋ ਦੁੱਧ ਆ ਮੈਂਸ ਥੱਲੇ?
ਹੁਣ ਦੁੱਧ ਭਾਈ ਬੜਾ ਹੀ ਸੋਹਣਾ ਦੁੱਧ ਹੈ, 12-13 ਲੀਟਰ ਦੁੱਧ ਹੈਗਾ।
ਚੱਲ ਵਧੀਆ ਬੇਬੇ, ਚੰਗੀ ਗੱਲ ਆ।
ਤੈਨੂੰ ਖੋਆ ਕੱਢ ਕੇ ਦੇ ਦਿਆਂਗੇ, ਹੁਣ ਖੋਆ ਲਈ ਜੀ।
ਐਂ ਕਰੀ ਬੇਬੇ, ਤੂੰ ਖੋਆ ਨਾ ਕੱਢ ਕੇ ਰੱਖ ਲਈ, ਤੇ ਜੇ ਤਾਂ ਮੈਂ ਗਈ ਆਪਦੇ ਸਹੁਰਿਆਂ ਬੰਨੀ ਫੇਰ ਤਾਂ ਮੈਂ ਲੈ ਜੂੰਗੀ ਚੱਕ ਕੇ, ਜੇ ਮੈਂ ਡਿਊਟੀ ਤੇ ਗਈ ਫੇਰ ਨਹੀਂ ਲੈ ਕੇ ਜਾਂਦੀ, ਉੱਥੇ ਉਹੀ ਸਾਰੇ ਖਾ ਜਾਂਦੇ ਆ ਰਲ ਕੇ।
ਚਲ ਕੋਈ ਨਾ, ਜੇ ਕੋਈ ਖਾ ਲੂਗਾ ਫੇਰ ਕੀ ਹੈ, ਪੁੰਨੀ ਆ ਕਿਸੇ ਦਾ। ਐਂ ਆਖੇਂਗੀ ਵੀ ਮੈਂ ਮੇਰੇ ਪੇਕਿਆਂ ਤੋਂ ਲਿਆਈ ਐ।
ਨਾ ਮੈਨੂੰ ਆਏ ਚੱਲ ਉਹੀ ਜਵਾਕ ਖਾ ਲੈਣਗੇ, ਇਹੋ ਜੀ ਘਰ ਦੀ ਚੀਜ਼ ਮਿਲਦੀ ਨਹੀਂ ਅੱਜ ਕੱਲ।
ਮਿਲਦੀ ਤਾਂ ਨਹੀਂ ਭਾਈ, ਤੇ ਉਹਦਾ ਖੋਆ ਲੈ ਜੀ, ਤੇ ਨਾਲੇ ਭਾਈ ਜੇ ਭਾਵਾਂ ਦੀ ਕੋਈ ਉੱਥੇ ਸਮਾਨ ਹੋਰ ਲੈ ਜੀ, ਜੇ ਡਿਊਟੀ ਤੇ ਜਾਵੇਂਗੀ ਤਾਂ ਹੋਰ ਲੈ ਜੀ ਭਰ ਕੇ ਝੋਲਾ।
ਬੇਬੇ ਡਿਊਟੀ ਤੇ ਮੈਂ ਸਾਗ ਲੈ ਕੇ ਜਾਊਂਗੀ, ਸੱਚ ਮੈਨੂੰ ਸਾਗ ਜ਼ਰੂਰ ਬਣਾ ਕੇ ਦੇ ਦਿਓ।
ਸਾਗ ਬਣਾ ਕੇ ਦੇਈਏ? ਚਲ ਕੋਈ ਨਾ, ਸਾਗ ਤਾਂ ਬਣਾ ਦਿਆਂਗੇ, ਕਿੱਡੀ ਕੁ ਗੱਲ।
ਹਾਂ, ਸਾਗ ਬਣਾ ਕੇ ਦਿਓ।
ਸਾਗ ਤਾਂ ਆਪਣੇ ਦੇਖੋ ਬਾੜੀ 'ਚ ਹੀ ਕਿੰਨਾ ਖੜਾ ਹੈਗਾ, ਤੇ ਤੈਨੂੰ ਤੋੜ ਕੇ ਵਧੀਆ ਬਣਾ ਕੇ ਨਾ ਤੇ ਮੈਂ ਤਾਂ ਤੈਨੂੰ ਵਾਹਵਾ ਸਾਰਾ ਦੇ ਦੂੰਗੀ।
ਹਾਂ ਚੱਲ ਕਹੇ ਦੇ ਹਰਪ੍ਰੀਤ ਨੂੰ, ਹੋਰ ਤਾਂ ਚੱਲ ਮੈਂ ਰੋਟੀ ਪਾਣੀ ਤਾਂ ਖਾਂਦੀ ਨਹੀਂ ਹੈਗੀ, ਮੈਂ ਖਾ ਕੇ ਆਈ ਸੀ, ਆ ਕੌਫੀ ਪੀ ਲੈਣੀ ਆ। ਉਹਨੂੰ ਕਹਿ ਦੇ ਸਾਗ ਤੋੜ ਲਿਆਊਗੀ, ਮੈਨੂੰ ਸਾਗ ਬਣਾ ਕੇ ਦੇ ਦੇ, ਮੈਂ ਤਾਂ ਉਹੀ ਲੈ ਜਾਊਂਗੀ।
ਚੰਗਾ ਫਿਰ ਮੈਂ ਕਹਿਨੀ ਆ ਹਰਪ੍ਰੀਤ ਨੂੰ।
ਹਾਂ ਚੰਗਾ ਬੇਬੇ।
ਦਾਲ ਜੀ ਪਈ ਸੀ, ਉਹ ਚੱਕ ਕੇ ਫਰਿੱਜ 'ਚ ਪਾ ਕੇ ਗਈਆਂ। ਜੇ ਪਤਾ ਲੱਗੇ ਨਾ ਫਰਿੱਜ ਖੋਲ ਲੈਂਦੀ, ਫਿਰ ਬੋਲਣ ਲੱਗ ਜਾਂਦੀ।
ਕੀ ਕਰਦੀ ਹਰਪ੍ਰੀਤ?
ਬੇਬੇ ਮੈਂ ਤਾਂ ਦਾਲ ਜੀ ਪਈ ਸੀ ਫਰਿੱਜ 'ਚ, ਉਹ ਪਾ ਕੇ ਗਈਆਂ। ਮਾਂ ਨੂੰ ਪਤਾ ਲੱਗਾ ਨਾ ਬੇਹੀ ਦਾਲ ਧਰੀ ਬੈਠੀਆਂ, ਆਖੂਗੀ ਫਰਿੱਜਾਂ 'ਚ ਬਈਆਂ ਦਾਲਾਂ ਧਰ ਕੇ ਰੱਖ ਦੂੰ। ਉਹ ਤੈਨੂੰ ਪਤਾ ਹੈਗਾ ਹੁਣ ਤਾਂ ਗੱਲ ਗੱਲ ਤੇ ਲੜ ਨਹੀਂ ਹੁੰਦਾ ਆਪਣੇ ਨਾਲ।
ਹੋਰ ਭਾਈ ਮੈਨੂੰ ਤਾਂ ਸੱਚੀ ਕਦੋਂ ਆ ਜਾਂਦੀ ਹੈ ਨਾ, ਮੈਨੂੰ ਤਾਂ ਬਾਹਲਾ ਡਰ ਲੱਗਦਾ ਹੈਗਾ। ਹਰੇਕ ਗੱਲ 'ਚ ਆਪਣੇ ਤਾਂ ਨਾ ਕੰਮ ਹੀ ਨਹੀਂ ਪਸੰਦ ਕਰਦੀ, ਨਗੋਚਾਂ ਕਰਦੀ ਹੈਗੀ।
ਬੇਬੇ ਤੂੰ ਮਾਂ ਹੋ ਕੇ ਵੀ ਡਰੀ ਜਾਂਦੀ ਐ? ਨਹੀਂ, ਤੂੰ ਮਾਂ ਹੋ ਕੇ ਕਾਹਤੋਂ ਡਰਦੀ ਐ ਇੰਨਾ? ਉਹ ਤੋਂ ਮਾੜਾ ਮੋਟਾ ਤਾਂ ਬੋਲ ਪਿਆ ਕਰ ਉਹਦੇ ਮੂਹਰੇ।
ਮਾਂ ਹੋ ਕੇ ਤਾਂ ਪੁੱਤ ਪਤਾ ਮੈਂ ਡਰਦੀ ਨਹੀਂ ਸੀ, ਹੁਣ ਕਦੇ ਮੁਲਾਜ਼ਮ ਹੋ ਗਏ ਨਾ, ਹੁਣ ਮੁਲਾਜ਼ਮਾਂ ਤੋਂ ਡਰ ਲੱਗਦਾ ਮੈਨੂੰ।
ਓਹੋ ਬੇਬੇ, ਆਪਣੇ ਘਰੇ ਤਾਂ ਨਹੀਂ ਹੁਣ ਇਹ ਥਾਣੇਦਾਰ ਨਹੀਂ, ਘਰੇ ਤਾਂ ਤੇਰੀ ਧੀ ਐ, ਕਾਹਤੋਂ ਡਰਦੀ ਹੁੰਨੀ ਇੰਨਾ?
ਧੀ ਤਾਂ ਭਾਵਾਂ ਦੀ ਨਹੀਂ ਭਾਈ, ਧੀ ਤਾਂ ਭਾਵਾਂ ਦੀ ਹੈਗੀ ਹੈ, ਰੋਜ਼ ਤਾਂ ਨਹੀਂ, ਹੁਣ ਆਪਣੇ ਤੇ ਵੀ ਓਨਾ ਹੀ ਮਾਰਦੀ ਹੈ।
ਹਾਂ ਆਹੋ, ਉਹੀ ਥਾਣੇ ਵਾਲਾ ਰੋਹ ਮਾਰਦੀ ਐ ਬੇਬੇ ਆਪਣੇ ਤੇ।
ਹਾਂ ਥਾਣੇ ਆ ਰੋਮ, ਇਹ ਹੁਣ ਆਈ ਨਹੀਂ ਦੇਖਦੀ ਵੀ ਇਹ ਵੀ ਆਪਣਾ ਪਰਿਵਾਰ ਹੈ।
ਆ ਤੂੰ ਆ ਦੇਖ
ਇਹ ਦੇਖਦਾ ਮੈਂ ਤੈਨੂੰ ਹੁਣ ਆਏ ਕਹਿਨੀ ਆ, ਫਿਰ ਦੂਜਾ ਕੰਮ ਤਾਂ ਆਪਾਂ ਫੇਰ ਕਰਾਂਗੇ, ਤੇ ਆਪਾਂ ਸਾਗ ਲਿਆਈਏ ਤੋੜ ਕੇ। ਕਹਿੰਦੀ ਮੈਨੂੰ ਤਾਂ ਸਾਗ ਦਿਓ।
ਬੇਬੇ, ਹੁਣ ਧਾਰਾਂ ਦਾ ਤਾਂ ਟਾਈਮ ਹੋਇਆ ਪਿਆ ਸੀ, ਆਥਣ ਤਾਂ ਹੋਇਆ ਪਿਆ, ਹੁਣ ਕਿੱਥੇ ਸਾਗ ਬਣੂਗਾ?
ਕੋਈ ਨਾ ਬਣ ਜੂ ਭਾਈ, ਆਪੇ ਸਾਰੀ ਰਾਤ ਰਿੱਝੀ ਜਾਊਗਾ। ਗੋਹੇ ਲਾ ਦਿਆਂਗੇ, ਲੱਕੜ ਲਾ ਦਿਆਂਗੇ, ਤੇ ਤੜਕੇ ਨੂੰ ਘੋਟ ਕੇ ਸਮਾਰ ਕੇ ਲਾ ਕੇ
ਬੇਬੇ ਮੈਂ ਤਾਂ ਕਹਿੰਦੀ ਹਾਂ ਹਾਰੇ 'ਚ ਧਰਦੀ।
ਹਾਰੇ ਚ, ਚੱਲ ਹਾਰੇ ਚ ਧਰ ਦਿਆਂਗੇ।
ਹਾਂ, ਪਾਥੀਆਂ ਪਾ ਕੇ ਹਾਰੇ 'ਚ ਧਰਦੀ, ਨਾਲੇ ਹਾਰੇ ਦਾ ਵਧੀਆ ਬਣੂਗਾ।
ਨਾ ਐਂ ਆਖੂਗੀ ਵੀ ਮੈਂ ਸਾਗ ਮੰਗਿਆ, ਸੱਸ ਨੂੰ ਹਾਣੇ ਨਾ ਮੇਰੀ ਗੱਲ ਹੀ ਨਹੀਂ ਸੁਣੀ। ਚੱਲ ਆਪਾਂ ਤੋੜ ਕੇ ਲਿਆਈਏ, ਆ ਜਾ।
ਚੱਲ ਬੇਬੇ ਤੋੜ ਲਿਆਉਂਦੇ ਆ ਫਿਰ, ਤੋੜ ਲਿਆਉਂਦੇ ਆ।
ਹੋਰ ਆ ਜਾ ਭਾਈ।
ਬੇਬੇ ਬਾਹਲਾ ਹੈਰਾਨ ਕਰਕੇ ਜਾਂਦੀ ਆ ਆਪਾਂ ਨੂੰ, ਦੇਖ ਲੈ ਥਾਣੇਦਾਰੀ ਦਾ ਰੋਬ ਨਾ ਇੰਨਾ ਮਾਰਦੀ ਆ ਜਿੰਨਾ ਕਹਿ ਦੇ। ਉਹੀ ਗੱਲ ਆ, ਤੂੰ ਹੀ ਮੇਰੀ ਮਾੜੀ ਮੋਟੀ ਮਦਦ ਕਰਦੀ, ਤੂੰ ਨਾ ਕਰਦੀ ਹੋਵੇਂ, ਤੂੰ ਇਹਦੇ ਨਾਲ ਲੱਗਦੀ ਹੁੰਦੀ ਨਾ, ਪਤਾ ਨੀ ਕੀ ਕੁਛ ਹੁੰਦਾ। ਆ ਜਾ ਬੇਬੇ,
ਕੋਈ ਨਾ ਪੁੱਤ, ਕੁਛ ਨਹੀਂ ਹੁੰਦਾ। ਆ ਹੁਣ ਆਈ ਹੈਗੀ, ਬਸ ਰਾਤ ਰਾਤ ਆਪਣੇ ਕੋਲੇ, ਤੜਕੇ ਆਪਦੀ ਡਿਊਟੀ ਤੇ ਵਗ ਜੂਗੀ ਆਪਾਂ।
ਆ ਤੜਕੇ ਵਗ ਜੂਗੀ ਨਾ ਫਿਰ ਇਹਦੇ ਬਾਈ ਨੂੰ ਫੋਨ ਕਰ ਦਿਆਂਗੇ, ਆਦਾ ਟਮਾਟਰ ਤੇ ਸਮਾਨ ਲੈ ਆਊਗਾ ਉੱਥੋਂ ਦਾ, ਤੜਕਾ ਤੁੜਕਾ ਲਾ ਦਿਆਂਗੇ।
ਹਾਂ ਆਹੋ ਮੰਗਾ ਲਾਂਗੇ ਆਪਾਂ।
ਫਿਰ ਤੜਕੇ ਆਖੂਗੀ ਤੜਕਾ ਲਾ ਕੇ ਦਿਓ, ਤੜਕਾ ਨਹੀਂ ਲਾਇਆ, ਤੈਨੂੰ ਪਤਾ ਤਾਂ ਹੈਗਾ।
ਨਾ ਤੜਕਾ ਲਾ ਕੇ ਦੇਵਾਂਗੇ। ਐ ਇਹ ਪਸੰਦ ਨਹੀਂ ਕਰਦੀ ਮਾੜਾ ਮੋਟਾ ਤੜਕਾ ਲਾਇਆ, ਇਹ ਤਾਂ ਪੂਰਾ ਸਮਾਨ ਭਾਲਦੀ ਹੈ ਸਾਗ ਚ।
ਹਾਂ ਬੇਬੇ, ਕੱਲਾ ਸਮਾਨ ਕੀ ਭਾਲਦੀ ਏ, ਹੁਣ ਜੋ ਸਾਗ ਹੀ ਲੈ ਕੇ ਜਾਊਗੀ, ਕਿਲੋ ਨਾਲ ਘਿਓ ਵੀ ਭਾਲੂਗੀ।
ਤੇ ਕਿਉਂ ਤਾਂ ਭਾਈ ਹੁਣ ਭਾਲੂਗੀ ਤਾਂ ਹੁਣ ਮੈਨੂੰ ਤਾਂ ਪਹਿਲਾਂ ਹੀ ਪਤਾ ਤਾਂ ਇੱਥੋਂ ਵੀ ਤੂੰ ਬਸ ਕਹੀ ਤਾਂ ਮੈਂ ਬਸ ਆਖਿਆ ਨਹੀਂ।
ਹਾਂ ਫਿਰ ਐਂ ਕਰਾਂਗੇ ਬੇਬੇ, ਖੋਆ ਆਪਾਂ ਲੋਹੜੀ ਵੇਲੇ ਕੱਢ ਦਿਆਂਗੇ।
ਇਹ ਤਾਂ
ਇੰਨਾ ਕੁਛ ਨਹੀਂ ਹੁਣ ਬਣਦਾ, ਹੁਣ ਉਹੀ ਗੱਲ, ਹੁਣ ਤਾਂ ਆਪਾਂ ਉਹ ਬਣਾਵਾਂਗੇ, ਸਾਗ ਬਣਾਵਾਂਗੇ, 2 ਘੰਟੇ ਆਪਾਂ ਨੂੰ ਸਾਗ ਤੇ ਲੱਗ ਜਾਣਗੇ, ਤੇ ਖੋਏ ਦਾ ਕਿਹੜਾ ਟਾਈਮ, ਮੈਨੂੰ ਤਾਂ ਇਸੇ ਹੱਥ ਨੇ ਖੋਆ ਕੱਢ ਦਿਆਂਗੇ।
ਚੱਲ ਕੋਈ ਨਾ, ਫਿਰ ਮੈਂ ਤਾਂ ਕਿਹੜਾ ਕਹੇ ਤਾਂ ਜਾਣਾ ਕਰਨਾ ਇਹਦੀ ਮਰਜ਼ੀ ਹੈ। ਕਿਹੜਾ ਆਪਾਂ ਸੱਚੀਆਂ ਹੋ ਗਈਆਂ, ਕਿਹੜਾ ਜਾਊਗੀ ਖੋਆ, ਮਤਲਬ ਸਾਗ ਹੀ ਲੈ ਕੇ ਜਾਊਗੀ ਕਿਹੜਾ ਤਾਂ।
ਚੱਲ ਫਿਰ ਆ ਜਾ, ਬਾੜੀ ਚੋਂ ਸਾਗ ਤੋੜ ਕੇ ਭਰੇ ਵਿਦਾ ਕਰਦੇ ਆ।
ਮੈਂ ਕਿਹਾ ਜੇ ਮੈਂ ਨਹੀਂ ਕਹਿੰਦੀ।
ਐਂ ਕਰ, ਆ ਦੇਗ ਮੈਨੂੰ ਫੜਾ, ਆ ਤੂੰ ਪਾਲਕ ਜਾਂ ਤੋੜ ਲਾ ਤੇ ਮੈਂ ਗਾਹਾਂ ਤੋਂ ਸਾਗ ਤੋੜ ਲਿਆਉਣੀ ਆ ਫਿਰ।
ਚੰਗਾ ਲਿਆ ਭਾਈ।
ਚੰਗਾ।
ਤਾਲਾਂ ਜੀਆਂ ਵਿੱਚ ਦੀ ਮਸਾਂ ਵੜਿਆ ਜਾਂਦਾ। ਬੇਬੇ ਇੱਥੋਂ ਦੀ ਆ ਜਾ, ਨੀ ਇੱਥੇ ਨਾਂਗਾ ਆ ਜਾ।
ਚੱਲ ਭਾਈ,
ਨਹੀਂ ਹੋਰ ਉਹੀ ਗੱਲ ਆ।
ਇਹ ਤਾਂ ਨਾ ਆਪਣੇ ਕੰਮਾਂ ਨੂੰ ਵੀ ਸਵੇਰਾ ਕਰ।
ਕਿਸੇ ਦੀ ਜਿਵੇਂ ਕਹਿੰਦੇ ਹੁੰਦੇ ਆ, ਨਣਦ ਥਾਣੇਦਾਰਨੀ ਨਾ ਹੋਵੇ ਜਿਹੜੀ ਰੋਬ ਮਾਰਦੀ ਹੋਵੇ। ਨਣਦਾਂ ਤਾਂ ਹੁਣ ਆਮ ਹੀ ਹੋਣ ਜਿਹੜੀਆਂ ਮਾੜਾ ਮੋਟਾ ਨਾਲ ਆ ਕੇ ਕਰਾਉਂਦੀਆਂ ਹੋਣ।
ਕੁੜੇ ਕੀ ਕਰ ਗਿਆ ਪ੍ਰੀਤ, ਐਵੇਂ ਲੱਗਦਾ ਹੈਗਾ।
ਆਹੋ, ਏਦੋਂ ਨਾਲ ਤਾਂ ਐ ਲੱਗਦਾ ਵੀ ਉਹੀ ਗੱਲ, ਥਾਣੇਦਾਰਨੀ ਨਾ ਹੁੰਦੀ, ਉਹ ਹੁੰਦੀ ਚਾਰ ਦਿਨ ਛੁੱਟੀਆਂ ਚ ਆਈ ਹੁੰਦੀ, ਮੈਂ ਵੀ ਆਦੇ ਪੇਕੇ ਜਾ ਆਉਂਦੀ ਚਾਰ ਦਿਨ। ਆ ਹੁਣ ਇੱਕ ਰਾਤ ਆਊਗੀ, ਇੱਕ ਰਾਤ ਚ ਤਪਾ ਕੇ ਜਾਊਗੀ।
ਜਾ ਕੋਈ ਨਾ ਪੇਕੇ ਦਾ ਤੂੰ ਕੋਈ ਨਾ, ਮੈਂ ਆਪੇ ਸਾਰ ਨੂੰ ਭਾਈ ਕਰ ਲੂੰਗੀ ਕੰਮ, ਤੂੰ ਵਗ ਜੀ ਕੋਈ ਨਾ, ਹੁਣ ਛੁੱਟੀਆਂ ਨੇ।
ਹਾਂ ਚੱਲ ਚੰਗਾ ਬੇਬੇ, ਅੱਜ ਜਾ ਕੇ ਮੁੜ ਜਾਂਦੇ ਨੂੰ, ਮੈਂ ਤਾਂ ਫਿਰ ਕੱਲ ਨੂੰ ਵਗ ਜੂ।
ਹੋਰ ਹਾਂ, ਤੂੰ ਵਗ ਜੀ ਕੋਈ ਨਾ।
ਚੰਗਾ ਚੱਲ ਤੋੜ ਲਾ ਪਾਲਕ, ਮੈਂ ਤੋੜਦੀ ਆ ਸਾਗ।
ਮੈਂ ਤੋੜਦੀ ਆਂ ਭਾਈ ਪਾਲਕ।
ਆ ਦੇਖ ਬੇਬੇ, ਤੋੜ ਲੈ ਏਡਾ ਏਡਾ।
ਹਾਂ, ਅੱਡਾ ਤੋੜ ਲਾ ਭਾਈ ਤੇ ਭਰ ਲਾ ਵਧੀਆ ਤੋੜ ਕੇ ਤੇ ਬਰੀਕ ਬਰੀਕ ਚੀਰ ਕੇ ਪਾ ਦਿਆਂਗੇ ਤੇ ਰਿੱਝ ਜੂ ਬਥੇਰਾ ਸਾਗ, ਬਥੇਰੀ ਬਥੇਰੀ ਵੱਡੀ ਰਾਤ।
ਚੰਗਾ ਚੰਗਾ ਬੇਬੇ। ਚੱਲ ਬੇਬੇ ਤੂੰ ਚੀਰ ਕੇ ਪਾ ਦੀ ਤੇ ਮੈਂ ਤੋੜਦਾ ਨਹੀਂ ਆ, ਤੇ ਫਿਰ ਮੈਂ ਧਾਰਾਂ ਧੂਰਾਂ ਕੱਢ ਲੂੰਗੀ ਹੁਣ। ਇਹਨਾਂ ਦਾ ਤਾਂ ਆਹੀ ਹੁੰਦਾ ਮੁਲਾਜ਼ਮਾਂ ਦਾ ਕੰਮ, ਮੁਲਾਜ਼ਮ ਤਾਂ ਬਸ ਸਾਗ ਦਿਸ ਗਿਆ, ਸਾਗ ਤੇ ਲਮਕ ਜਾਂਦੇ ਆ।
ਇਹਨਾਂ ਨੂੰ ਭਾਈ
ਆ ਮੇਥੇ ਜੇ ਵੀ ਤੋੜ ਲਾਂਗੇ ਬੇਬੇ ਹੁਣ।
ਹੋਰ ਭਾਈ ਸਾਗ ਦਾ ਬਾਲਾ ਰਣਜੀਤ ਹੁੰਦਾ ਹਰਪ੍ਰੀਤ,
ਹੋਰ ਸਾਗ ਤਾਂ ਬਾਹਲਾ ਨਦੀਦ ਹੁੰਦਾ ਇਹਨਾਂ ਖਾਤਰ।
ਇਹਨਾਂ ਤੋਂ ਰੀਝਦਾ ਨੀ ਸਾਗ।
ਆਹੋ, ਉੱਥੇ ਕਿਹੜਾ ਬੇਬੇ ਉਹੀ ਗੱਲ, ਥਾਣਿਆਂ 'ਚ ਕਿਹੜਾ ਸਾਗ ਰਹੀਦਾ ਹੈ।
ਜੇ ਕਿਤੇ ਆਪਾਂ ਨੂੰ ਫੋਨ ਕਰਕੇ ਆਈ ਹੁੰਦੀ ਨਾ ਵੀ ਮੈਂ ਆਉਂਗੀ, ਤੇ ਆਪਾਂ ਤਾਂ ਦਿਨ ਹੀ ਰਿੰਨ ਕੇ ਰੱਖ ਦਿੰਦੀਆਂ ਬਣਾ ਕੇ।
ਹਾਂ ਲੈ ਆਪਾਂ ਤਾਂ ਦਿਨੇ ਪਤੀਲਾ ਭਰ ਕੇ ਬਣਾ ਕੇ ਰੱਖ ਦਿੰਦੀਆਂ, ਹੁਣ ਨਾ ਆਪ ਖਾ ਲਾਂਗੀਆਂ।
ਹੋਰ ਦਿਨੇ ਆਪਾਂ ਵਿਹਲੀਆਂ ਫਿਰਦੀਆਂ ਰਹੀਆਂ,
ਨਾਲੇ ਹੁਣ ਆਪਾਂ ਨੂੰ ਸਬਜ਼ੀ ਬਣਾਉਣੀ ਪਊਗੀ, ਨਾਲੇ ਸਾਗ ਧਰਨਾ ਪਊ।
ਹੁਣ ਸਾਗ ਬਣਾਉਣਾ ਪਊ।
ਚੱਲ ਤੂੰ ਤੋੜ ਪਾਲਕ, ਮੈਂ ਤੋੜਦੀ ਆ ਸਾਗ।
ਐ ਨੀ ਵੀ ਮੈਂ ਫੋਨ ਕਰ ਦਿਆਂ।
ਪਤਾ ਨਹੀਂ ਕਿੱਧਰ ਵੜ ਗਈਆਂ ਸਾਰੀਆਂ ਹੀ, ਕੀ ਕਰੀ ਜਾਂਦੀਆਂ ਨੇ।
ਆ ਗਈ ਆ ਗਈ ਬਈ, ਆ ਲੈ ਬਈ। ਐ ਕਰ ਆ ਤੂੰ ਨਾ ਤੜਕੇ ਦਾ ਸਮਾਨ ਚੀਰ ਲਾ ਸਾਗ ਦਾ, ਅਨੇ ਤਾਂ ਲਸਣ ਛਿੱਲ ਲਾ, ਨਾਲੇ ਆਦਾ ਚੀਰ ਦੇ ਤੇ ਟਮਾਟਰ ਤੇਰੇ ਬਾਈ ਨੂੰ ਕਹਤੇ, ਟਮਾਟਰ ਤੇਰੇ ਬਾਈ ਲੈ ਕੇ ਆਊਗਾ, ਤੇਰੇ ਬਾਈ ਮੰਡੀ ਗਿਆ ਹੋਇਆ, ਤੇ ਤੜਕਾ ਲਾ ਦਿਆਂਗੇ ਫਿਰ, ਹੱਥ ਨਹੀਂ ਲਾ ਕੇ ਰੱਖ ਦਿਆਂਗੇ।
ਨਾ ਮੇਰੀ ਗੱਲ ਸੁਣ, ਲਸਣ ਮੈਂ ਛਿੱਲਾਂ ਹੁਣ? ਮੇਰੇ ਤਾਂ ਨਹੁੰ ਖਰਾਬ ਹੋ ਜਾਣਗੇ, ਮੈਥੋਂ ਨਹੀਂ ਲਸਣ ਲਸਣ ਛਿੱਲਿਆ ਜਾਂਦਾ।
ਆ ਕਰ ਦੇਣਾ, ਛਿੱਲ ਲਓ ਨਾ ਇਸ ਲੋਟ ਤੇ। ਆ ਵੇਖ, ਮੈਂ ਸਿਖਾ ਦਿੰਦੀ ਆ ਤੁਹਾਨੂੰ ਲਸਣ ਛਿੱਲਣੀ।
ਮੇਰੀ ਗੱਲ ਸੁਣ, ਮੈਂ ਤਾਂ ਨਾ ਕੋਈ ਜ਼ਰੂਰੀ ਕੰਮ ਕਰੀ ਜਾਂਦੀ ਆ ਫੋਨ ਤੇ।
ਆ ਵੇਖੋ, ਐ ਦੇਖੀ, ਐ ਕੱਟ ਕੇ ਨਾ ਐ।
ਨਹੀਂ ਮੈਨੂੰ ਕੰਮ ਕਰਨੇ ਨਾ ਸਿੱਖਿਆ, ਮੈਂ ਜਾਣਦੀ ਆ ਸਭ ਵੀ ਕਿਵੇਂ ਛਿੱਲਦੇ ਹੁੰਦੇ ਆ। ਜਿਹਨੂੰ ਮੈਂ ਤੈਨੂੰ ਕਹਿ ਕਹਤਾ ਬੰਦਿਆਂ ਵਾਂਗੂ ਮੈਥੋਂ ਨਹੀਂ ਛਿੱਲਿਆ ਜਾਂਦਾ, ਮੇਰੇ ਨਹੁੰ ਦੁਖਣ ਲੱਗ ਜਾਂਦੇ ਆ।
ਚੱਲ ਬਈ ਫਿਰ ਮੈਂ ਚੁੱਲ੍ਹੇ ਕੋਲੇ ਲੈ ਜਾਨੀ ਆ, ਫਿਰ ਮੈਂ ਤਾਂ ਹੁਣ ਧਾਰਾਂ ਕੱਢ ਕੇ ਲਿਆਉਣੀ ਆ, ਕਹਿ ਬੇਬੇ ਸਾਗ ਧਰੀ ਜਾਂਦੀ ਐ, ਤੇ ਫਿਰ ਬਾਅਦ ਚ ਤੜਕਾ ਲਾਵਾਂਗੇ।
ਆਹੋ ਬਾਅਦ ਚ ਲਾ ਲਿਓ ਤੜਕਾ, ਕੋਈ ਕਾਹਲ ਨਹੀਂ ਹੈਗੀ ਮੈਨੂੰ, ਇੰਨੇ ਹੌਲੀ ਹੌਲੀ ਕਰ ਲਓ ਕੰਮ। ਉਹੀ ਭਜਾਉਣ ਨੂੰ ਐ ਹੋ ਰਿਹਾ ਵੀ ਛੇਤੀ ਛੇਤੀ ਬਣਾ ਕੇ ਸਾਗ ਕਰਕੇ ਕਲੀਅਰ ਸਾਰਾ ਕੰਮ ਇਹਨੂੰ ਫੜਾ ਦਈਏ ਵੀ ਇਹ ਜਾਵੇ ਇੱਥੋਂ।
ਨਹੀਂ ਜਾਣ ਦੀ ਗੱਲ ਨਹੀਂ ਬਈ, ਜਾਵੇਂਗੀ ਤਾਂ ਤੂੰ ਤੜਕੇ ਹੁਣ ਰਾਤ ਨੂੰ ਥੋੜਾ ਜਾਵੇਂਗੀ
ਆ ਤੁਸੀਂ ਉਹੀ ਕਹਿ ਦੋ ਮੈਨੂੰ ਵੀ ਵਗ ਜਾਓ। ਆਹੋ ਜਾਊਂਗੀ ਤਾਂ ਸਵੇਰੇ, ਫਿਰ ਹੁਣ ਤੜਕਾ ਲਾ ਕੇ ਕੀ ਕਰਨਾ, ਤੜਕੇ ਤਾਜ਼ਾ ਲਾ ਕੇ ਦਿਓ।
ਨਾ। ਹੁਣ ਤੇ ਫਿਰ ਹੱਥ ਨਹੀਂ ਤੜਕਾ ਲਾ ਕੇ ਰੱਖਾਂਗੇ, ਤੜਕੇ ਤਾਂ ਬਈ ਕੰਮ ਵਾਲੇ ਹੁੰਦੇ ਆ। ਤੜਕੇ ਤਾਂ ਅਸੀਂ ਗੋਹਾ ਸਿੱਟਣਾ, ਜਵਾਕਾਂ ਨੂੰ ਸਕੂਲ ਭੇਜਣਾ, ਤੇ ਤੜਕੇ ਦੁੱਧ ਬਾਅਦ ਸਾਂਭਣਾ, ਦੁੱਧ ਬਾਅਦ ਬੇਬੇ ਡੇਅਰੀ ਚ ਪਾ ਕੇ ਆਉਂਦੀ ਐ।
ਨਹੀਂ ਨਹੀਂ, ਮੈਨੂੰ ਤਾਂ ਸਵੇਰੇ ਨਾ
ਕਿੰਨੇ ਕੰਮ ਹੋ ਜਾਂਦੇ, ਹਜ਼ਾਰਾਂ ਕੰਮ ਐ। ਉਹ ਤੈਨੂੰ ਜੇ ਘਰਾਂ ਦੇ ਕੰਮ ਕਰਦੀ ਹੋਣ ਤੈਨੂੰ ਤਾਂ ਪਤਾ ਲੱਗੇ। ਹੁਣ ਤੈਨੂੰ ਤਾਂ ਨਹੀਂ ਤਾਂ ਪੋਚਿਆਂ ਵਾਲੀ ਲਾ ਰੱਖੇ ਨੇ, ਕੱਪੜੇ ਧੋਣ ਵਾਲੀ ਲਾ ਰੱਖੀ ਐ, ਤੈਨੂੰ ਤਾਂ ਕਿਸੇ ਕੰਮ ਦਾ ਪਤਾ ਨਹੀਂ ਵੀ ਘਰਾਂ 'ਚ ਕੰਮ ਹੁੰਦੇ ਕੀ ਐ।
ਜਿਹੋ ਜਿਹੇ ਕੰਮ ਮੈਂ ਕਰਦੀ ਆ ਨਾ, ਇਹੋ ਜਿਹੇ ਸੋਥੋਂ ਕਰੇ ਵੀ ਨਹੀਂ ਜਾਣੇ। ਬਾਹਲੀਆਂ ਗੱਲਾਂ ਜੀਆਂ ਨਾ ਮਾਰ, ਚੁੱਪ ਕਰਕੇ ਜਾ ਕੇ ਕੰਮ ਕਰ ਲੈ ਜਾ, ਮੈਨੂੰ ਨਾ ਸਲਾਹਾਂ ਜੀਆਂ ਦਿਆ ਕਰ।
ਚੱਲ ਮੈਂ ਤਾਂ ਧਾਰ ਕੱਢਦੀ ਆ, ਫਿਰ ਚੀਰ ਦਿਆਂਗੀ ਸਮਾਨ।
ਵਿੱਚ ਦੀ ਆ ਕੇ ਸੁਣਾਉਣ ਲੱਗ ਜਾਂਦੀ ਆ। ਮਾੜਾ ਜਿਹਾ ਕੰਮ ਕਰਦੀ ਆ, ਉਹ ਉਸੇ ਕੰਮ ਨੂੰ 10 ਵਾਰੀ ਗਿਣਿਆਊਗੀ। ਪਤਾ ਨਹੀਂ ਕਹੇ ਜੀ ਆ, ਉਹੀ ਬੇਬੇ ਨੇ ਸਿਰ ਚੜਾ ਰੱਖੀ ਐ।
ਲੈ ਮੈਂ ਧਾਰ ਕੱਢ ਕੇ ਲਿਆਵਾਂ, ਨਹੀਂ ਤਾਂ ਨਹੀਂ ਥਾਣੇਦਾਰਨੀ ਨੂੰ ਕਹਿ ਦਿਆਂ। ਆਪਾਂ ਤੁਸੀਂ ਅੰਦਰ ਬਾਗ ਚਲੋ, ਤੁਹਾਨੂੰ ਠੰਡ ਨਾ ਲੱਗ ਜੇ ਇੱਥੇ ਬੈਠਿਆਂ ਨੂੰ।
ਚੱਲ ਕੋਈ ਗੱਲ ਨਹੀਂ, ਜਾਨੀ ਆ ਮੈਂ ਅੰਦਰ।
ਆ ਸ਼ਾਲ ਤੁਸੀਂ ਨਾਲ ਲੈ ਕੇ ਆਏ ਸੀ ਕਿ ਮੇਰੇ ਵਾਲਾ ਲੈ ਲਿਆ ਅੰਦਰੋਂ ਕੱਢ ਕੇ?
ਮੈਂ ਆਪਦਾ ਲੈ ਕੇ ਆਈ ਆ, ਤੇਰਾ ਸ਼ਾਲ ਮੈਂ ਕਿਉਂ ਲਊਂਗੀ?
ਨਹੀਂ, ਮੈਂ ਕਿਹਾ ਕੀ ਆ ਵੀ ਮੇਰੇ ਵਾਲਾ ਲੈ ਲਿਆ, ਮੇਰੇ ਕੋਲੇ ਵੀ ਹੈਗਾ ਇਹਦੇ ਨਾਲ ਦਾ ਨਾ, ਬੇਬੇ ਨੇ ਇੱਕੋ ਜਿਹੀ ਲੈ ਕੇ ਦਿੱਤੇ ਸੀ।
ਉਹ ਬੇਬੇ ਇਹੋ ਜਿਹੇ ਪੁੱਠੇ ਕੰਮਾਂ ਨੂੰ ਬੀਹਾਂ ਵਰਗੀ ਆ, ਇੱਕੋ ਜਿਹੀਆਂ ਚੀਜ਼ਾਂ ਲੈਣ ਨੂੰ। ਮੇਰਾ ਆਪਦਾ ਸ਼ਾਲ ਆ, ਮੈਂ ਤਾਂ ਹਜੇ ਇੱਕ ਵਾਰੀ ਵੀ ਨਹੀਂ ਲਿਆ ਹੈਗਾ, ਪਹਿਲੀਆਂ 'ਚ ਹੀ ਨੀਤ ਪਾ ਲਈ।
ਨਹੀਂ, ਮੇਰੇ ਕੋਲੇ ਤਾਂ ਪਿਆ ਇਹਦੇ ਨਾਲ ਦਾ ਅਲਮਾਰੀ 'ਚ, ਮੈਂ ਤਾਂ ਤੁਹਾਨੂੰ ਪੁੱਛਿਆ ਹੈਗਾ।
ਫਿਰ ਹੁਣ ਮੈਂ ਅਲਮਾਰੀ ਚੋਂ ਕੱਢ ਕੇ ਲੈ ਲਿਆ।
ਮੈਂ ਲੈ ਫਿਰ ਐਡੀ ਕਿੱਡੀ ਕੁ ਗੱਲ ਹੈ, ਜੇ ਤੁਸੀਂ ਅਲਮਾਰੀ ਕਿਹੜਾ ਖੋਲ ਨਹੀਂ ਸਕਦੇ। ਚਲੋ ਤੁਸੀਂ ਅੰਦਰ ਵਗ ਚਲੋ ਕਮਰੇ 'ਚ, ਆਰਾਮ ਕਰ ਲਓ। ਦੇਖ ਨੀ ਉਹੀ ਗੱਲ ਹੈ ਬੇਬੇ ਦੀ, ਰੋਹ ਐ ਮਾਰਦੀ ਹੈਗੀ, ਸਾਰਾ ਦਿਨ ਉਹੀ ਗੱਲ ਡਰਾਉਂਦੀ ਰਹਿੰਦੀ ਹੈ। ਉੱਤੋਂ ਬੇਬੇ ਡਰਦੀ ਹੈ, ਜੇ ਕਿਤੇ ਬੇਬੇ ਨਾ ਡਰਦੀ ਹੁੰਦੀ ਨਾ, ਮੈਂ ਤਾਂ ਇਹਨੂੰ ਥਾਣੇਦਾਰਨੀ ਨੂੰ ਮਿੰਟ 'ਚ ਸਿੱਧੀ ਕਰ ਦਿੰਦੀ, 5 ਮਿੰਟਾਂ 'ਚ। ਮੈਂ ਤਾਂ ਇਹਦਾ ਕਰਕੇ ਜੀ ਜੀ ਕਰਦੀ ਆ। ਨਹੀਂ ਮੈਂ ਤਾਂ ਉਹੀ ਗੱਲ ਕਿਸੇ ਨੂੰ ਹੀ ਨਹੀਂ ਗੋਲਦੀ, ਇਹਨੂੰ ਤਾਂ ਮੈਂ ਹੱਥ ਨੂੰ ਸਿੱਧੀ ਕਰਕੇ ਤੋਰਾਂ ਜੇ ਬੇਬੇ ਦਾ ਡਰ ਨਾ ਹੋਵੇ। ਬੇਬੇ ਦੀ ਧੀ ਹੈ, ਫਿਰ ਬੇਬੇ ਮੇਰਾ ਕਰਦੀ ਹੈ, ਫਿਰ ਬੇਬੇ ਆਖੂਗੀ ਮੇਰੀ ਧੀ ਨੂੰ ਐ ਬੋਲੀ, ਜੋ ਬੇਬੇ ਨਹੀਂ ਬੋਲਦੀ ਮੈਂ ਦੱਸ ਕੀ ਬੋਲਾਂ। ਧਾਰ ਕੱਢ ਕੇ ਲਿਆਉਣੀ ਆ।
ਹੈਲੋ, ਹਾਂਜੀ ਹਾਂਜੀ ਸਰ, ਹਾਂਜੀ ਕੋਈ ਗੱਲ ਨਹੀਂ ਜੀ, ਮੈਂ ਪਹੁੰਚ ਜੂ ਡਿਊਟੀ ਤੇ। ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਬੇਬੇ।
ਹਾਂ ਪੁੱਤ।
ਮੈਨੂੰ ਤਾਂ ਨਾ ਹੁਣ ਜਾਣਾ ਪਊਗਾ, ਮੈਨੂੰ ਤਾਂ ਫੋਨ ਆ ਗਿਆ, ਡਿਊਟੀ ਤੇ ਜਾਣਾ ਮੈਂ।
ਲੈ ਪੁੱਤ, ਹੁਣ ਮੈਂ ਤਾਂ ਸਾਗ ਧਰ ਕੇ ਆਈ ਆਂ, ਦੇਖ ਤੜਕਾ ਲਾਉਣਾ ਹੈ ਜੇ ਸਾਗ ਨੂੰ, ਉਹ ਧਾਰਾਂ ਕੱਢੀ ਜਾਂਦੀ ਆ ਹਰਪ੍ਰੀਤ।
ਸਾਗ ਨਾ ਬੇਬੇ ਤੁਸੀਂ ਐਂ ਕਰੋ, ਪਿੰਡ ਪਹੁੰਚਾ ਦਿਓ, ਤੇ ਨਹੀਂ ਜੇ ਮੈਨੂੰ ਟਾਈਮ ਹੋਇਆ ਤਾਂ ਮੈਂ ਆਜੂ। ਹੁਣ ਤਾਂ ਨਾ ਧਰਨਾ ਲੱਗ ਗਿਆ ਤੇ ਮੈਨੂੰ ਜਾਣਾ ਪਊਗਾ।
ਲੈ ਪੁੱਤ, ਅਸਾਂ ਦੇਖ ਭਲਾ ਤੋੜ ਕੇ ਲਿਆਈਆਂ ਸੱਸੀਆਂ, ਜਿਉਂ ਤੂੰ ਆਈਆਂ ਤਾਂ ਤੇਰੇ ਕੋਲੇ ਵੀ ਨਹੀਂ ਬੈਠੀਆਂ, ਕੋਈ ਚਾਰ ਗੱਲਾਂ ਵੀ ਨਹੀਂ ਕਰੀਆਂ। ਅਸਾਂ ਤਾਂ ਉਦੋਂ ਦੀਆਂ ਭੱਜੀਆਂ ਫਿਰਦੀਆਂ, ਮੈਂ ਕਿਹਾ ਲੈ ਪੈਣ ਲੱਗੀਆਂ ਗੱਲਾਂ ਕਰਾਂਗੇ।
ਦੇਖ ਬੇਬੇ ਮੇਰੀ ਗੱਲ ਸੁਣ, ਮੈਂ ਆਈ ਸੀ ਛੁੱਟੀ ਲੈ ਕੇ, ਹੁਣ ਜਦੋਂ ਉੱਪਰੋਂ ਫੋਨ ਆ ਜੇ ਨਾ ਫਿਰ ਜਾਣਾ ਪੈਂਦਾ ਮੁਲਾਜ਼ਮ ਨੂੰ, ਤਾਂ ਉਹੀ ਗੱਲ ਸਾਡੀ ਤਾਂ ਬਾਹਲੀ ਸਖਤ ਡਿਊਟੀ ਹੈ।
ਸਖਤ ਡਿਊਟੀ ਤਾਂ ਭਾਈ ਹੁਣ ਹੈਗੀ ਆ। ਲੈ ਮੈਨੂੰ ਤਾਂ ਹੁਣ ਤਾਂ ਚਾਅ ਚੜਿਆ ਪਿਆ ਸੀ ਹਰਪ੍ਰੀਤ ਨੂੰ ਉਦੋਂ, ਮੈਨੂੰ ਉਦੋਂ। ਮੈਂ ਕਿਹਾ ਲੈ ਰਾਜਵੀਰ ਆਈ ਹੈਗੀ, ਮੈਂ ਕਿਹਾ ਵਧੀਆ ਤਾਂ ਦਾਲ ਸਬਜ਼ੀ ਬਣਾਵਾਂਗੇ ਤੇ ਵਧੀਆ ਮੈਂ ਕਿਹਾ ਸਾਗ ਭਰ ਕੇ ਡੋਲੂ ਤੜਕਾ ਲਾ ਕੇ ਵਧੀਆ ਤੈਨੂੰ ਸਾਗ ਦੇਵਾਂਗੇ।
ਚੱਲ ਕੋਈ ਨਹੀਂ ਬੇਬੇ, ਸਾਗ ਤਾਂ ਹੁਣ ਉਹੀ ਗੱਲ ਖਾਦਾ ਜਾਊਗਾ, ਇਹ ਕੰਮ ਜ਼ਰੂਰੀ ਆ ਮੇਰਾ। ਇੱਕ ਮੇਰੀ ਡਿਊਟੀ ਵੀ ਨਾਈਟ ਦੀ ਆ ਗਈ, ਜੇ ਦਿਨ ਦੀ ਹੁੰਦੀ ਚੱਲ ਮੈਂ ਸਵੇਰੇ ਤੜਕੇ ਸੁਨੇਹਾ ਵਗ ਜਾਂਦੀ।
ਹੋਰ ਲੈ ਮੈਂ ਤਾਂ ਅਜੇ ਉਸ ਕਾਦੀ ਹਰਪ੍ਰੀਤ ਆਦੀ, ਨਾਲੇ ਬੇਬੇ ਕਿਲੋ ਘਿਓ ਦੇ ਦੀ ਕਹਿੰਦੀ ਰਾਜਵੀਰ ਨੂੰ, ਸਾਗ ਚ ਪਾ ਕੇ ਖਾ ਲਿਆ ਕਰਨਗੇ ਕਹਿੰਦੀ।
ਚੱਲ ਕੋਈ ਨਹੀਂ ਬੇਬੇ, ਐਂ ਕਰਿਓ ਤੁਸੀਂ ਸਾਗ ਬਣਾ ਕੇ ਤੇ ਜਿਹੜੀ ਚੀਜ਼ ਤੁਸੀਂ ਫੜਾਉਣੀ ਹੋਈ ਨਾ ਪਾ ਕੇ ਰੱਖ ਦਿਓ। ਜੇ ਤਾਂ ਮੇਰੇ ਕੋਲ ਟਾਈਮ ਹੋਇਆ ਤਾਂ ਮੈਂ ਆਪ ਆ ਜਾਊਂਗੀ, ਨਹੀਂ ਫਿਰ ਮੈਂ ਘਰੇ ਫੋਨ ਕਰ ਦੂੰਗੀ, ਕੋਈ ਫੜ ਕੇ ਲੈ ਜੂ ਆ ਕੇ।
ਚੱਲ ਭਾਈ ਫੇਰ ਤੇਰੀ ਸਲਾਹ ਭਾਈ, ਫੋਨ ਕਰਦੀ ਲੱਸ ਲੈ ਦੇਖ ਲਾ।
ਤੂੰ ਐਂ ਦੱਸ ਬੇਬੇ ਮੈਨੂੰ, ਤੇਰੇ ਕੋਲ ਪੈਸੇ ਪੂਸੇ ਹੈਗੇ ਆ? ਤੂੰ ਆ ਠੰਡ ਵਾਲੇ ਕੱਪੜੇ ਕੁੱਪੜੇ ਲੈ ਆਈ, ਨਾਲੇ ਹਰਪ੍ਰੀਤ ਨੂੰ ਦਵਾ ਲਈ।
ਨਾ ਹੈਗੇ ਪੁੱਤ, ਸੁੱਖ ਨਾਲ ਸਾਡੇ ਕੋਲੇ ਪਰਮਾਤਮਾ ਨੇ ਦਿੱਤਾ ਸਾਰਾ ਕੁਛ ਹੈਗਾ, ਅਸੀਂ ਲਿਆਵਾਂਗੇ ਸੱਸ ਨੂੰ।
ਜੇ ਨਹੀਂ ਹੈਗੇ ਤਾਂ ਬੇਬੇ ਮੈਂ ਦੇ ਜਾਨੀ ਆ ਤੈਨੂੰ, ਮੇਰੇ ਕੋਲ ਹੈਗਾ 5000 ਰੁਪਇਆ।
ਨਾ ਪੁੱਤ, ਲੈ ਦੇਖ ਲੈ, ਮੈਂ ਤਾਂ ਧੀ ਤੋਂ ਲਊਂਗੀ ਪੈਸੇ।
ਨਾ ਚੱਲ ਕੋਈ ਗੱਲ ਨਹੀਂ ਬੇਬੇ, ਪੁੰਨ ਹੀ ਹੁੰਦਾ, ਫੇਰ ਕੀ ਗੱਲ ਆ।
ਨਾ ਨਾ ਨਹੀਂ ਪੁੱਤ, ਭਾਵੇਂ ਤੂੰ ਜਮਾ ਨਾ ਭਾਵੇਂ ਲੱਖ ਜਮਾ, ਤੂੰ ਡਿਊਟੀ ਤੇ ਆ, ਮੁਲਾਜ਼ਮ ਆ ਤੇ, ਪਰ ਮਾਵਾਂ ਨੀ ਧੀਆਂ ਤੋਂ ਲੈਂਦੀਆਂ ਹੁੰਦੀਆਂ ਪੈਸੇ, ਦਿੰਦੀਆਂ ਹੁੰਦੀਆਂ ਨੇ ਧੀਆਂ ਨੂੰ ਤਾਂ।
ਜੇ ਹੁਣ ਬੇਬੇ ਹੁਣ ਜੇ ਆਪਦੇ ਮਾਂ ਪਿਓ ਨੂੰ ਨਾ ਦੇਵਾਂਗੇ ਤਾਂ ਹੋਰ ਕਿਹਨੂੰ ਦੇਵਾਂਗੇ? ਐਵੇਂ ਨਾ ਤੂੰ ਬਾਹਲੀਆਂ ਗੱਲਾਂ ਹੀ ਕਰਿਆ ਕਰ, ਤੂੰ ਦੱਸ ਮੈਨੂੰ, ਤੂੰ ਲਿਆਉਣਾ ਤਾਂ ਕੁਛ ਨਹੀਂ ਮੈਂ ਤੈਨੂੰ ਲਿਆ ਦੂੰਗੀ।
ਨਾ ਨਾ ਪੁੱਤ, ਹੈਗਾ ਸਾਡੇ ਕੋਲ ਸਾਰਾ ਕੁਛ ਆ, ਮੈਂ ਤਾਂ ਸੌਂਕਾ ਤੈਨੂੰ ਦੇਵਾਂਗੀ ਪੈਸੇ, ਮੈਂ ਤਾਂ ਇੱਥੋਂ ਲੈਂਦੀ ਨਹੀਂ।
ਨਹੀਂ ਬੇਬੇ, ਮੈਂ ਨਹੀਂ ਲੈ ਕੇ ਜਾਂਦੀ। ਚੱਲ ਹੁਣ ਮੈਂ ਜਾਨੀ ਆ ਤੇ ਮੈਂ ਤਾਂ ਨਾ ਲੇਟ ਹੋਈ ਜਾਨੀ ਆ।
ਚੱਲ ਫਿਰ ਭਾਈ ਜਾ, ਚੱਲ ਫਿਰ ਦੇਖਾਂਗੇ ਸਾਗ ਦਾ ਫਿਰ ਕਿਵੇਂ ਫੜਾਇਆ ਗਿਆ, ਫੜਾਵਾਂਗੇ, ਉੱਪਰ ਦਾ ਕਰਾਂਗੇ ਤੇਰੇ ਕੋਲੇ।
ਹਾਂ, ਉਹ ਗੱਡੀ ਆਉਂਦੀ ਆ ਮੈਨੂੰ ਲੈਣ, ਮੁਲਾਜ਼ਮ ਆਉਂਦੇ ਨੇਗੇ ਤੇ ਮੈਂ ਫਿਰ ਜਾਣਾ ਹੁਣ ਬੇਬੇ।
ਚੱਲ ਕੋਈ ਨਾ, ਫਿਰ ਮੈਂ ਰਾਜ ਉਹਨੂੰ ਹਰਪ੍ਰੀਤ ਉਧਰ ਧਾਰਾਂ ਕੱਢੀ ਜਾਂਦੀ ਆ, ਮੈਂ ਉਹਨੂੰ ਕਹਿਨੀ ਆ ਵੀ ਭਾਈ ਰਾਜਵੀਰ ਜਾਂਦੀ ਆ, ਇਹਨੂੰ ਫੋਨ ਆ ਰਿਹਾਗਾ।
ਚੱਲ ਬੇਬੇ ਨੇ ਮੈਂ ਬੈਠੀ ਆ 2 ਮਿੰਟ, ਜਾ ਤੂੰ ਕਹਿ ਆ ਜਾ ਕੇ ਹਰਪ੍ਰੀਤ ਨੂੰ, ਦੱਸ ਦੇ ਉਹਨੂੰ ਕਿ ਨਾ ਖੇਚਲਾ ਕਰ, ਹੌਲੀ ਹੌਲੀ ਕਰ ਲੂਗੀ ਕੰਮ ਟਕਿਆਈ ਨਾਲ।
ਮੈਂ ਕਹੀ ਨਹੀਂ ਆਈ। ਚੰਗਾ ਭਾਈ, ਚੰਗਾ।
ਲੈ ਇਹਨਾਂ ਨੂੰ ਤਾਂ ਵਿਚਾਰੀਆਂ ਨੂੰ ਚਾਅ ਹੋਇਆ ਪਿਆ ਸੀ, ਹੁਣ ਮੈਨੂੰ ਉੱਪਰੋਂ ਫੋਨ ਆ ਗਿਆ, ਮੈਨੂੰ ਜਾਣਾ ਪਊਗਾ। ਚੱਲ ਕੋਈ ਗੱਲ ਨਹੀਂ, ਸਾਗ ਦਾ ਕੀ ਹੈ, ਕਦੇ ਫੇਰ ਲੈ ਜਾਂਗੇ।
ਬੇਬੇ ਮੈਂ ਤਾਂ ਆ ਸੀ, ਤੂੰ ਇੱਧਰ ਕਿੱਧਰ ਦੇਖਦੀ ਫਿਰਦੀ ਐ? ਮੈਂ ਤਾਂ ਧਾਰ ਕੱਢ ਕੇ ਉਰੇ ਆ ਗਈ।
ਮੈਂ ਭਾਈ ਆਖਿਆ ਵੀ ਤੂੰ ਤੇ ਧਾਰ ਕੱਢੀ ਜਾਂਦੀ ਆ, ਮੈਂ ਤਾਂ ਉਧਰ ਪਸ਼ੂਆਂ ਕੰਨੀ ਫਿਰਦੀ ਆਂਗੀ।
ਹਾਏ ਬੇਬੇ, ਮੈਂ ਤਾਂ ਸਾਗ ਥੱਲੇ ਅੱਗ ਮਚਾਉਣ ਲੱਗ ਗਈ ਫਿਰ।
ਚੱਲ ਕੋਈ ਨਾ ਭਾਈ, ਤੇ ਉਹ ਤਾਂ ਭਾਈ ਜਾਂਦੀ ਆ ਰਾਜਵੀਰ, ਤੈਨੂੰ ਤਾਂ ਫੋਨ ਆ ਗਿਆ।
ਹਾਂ, ਸ਼ੁਕਰ ਹੈ ਬੇਬੇ ਜੇ ਜਾਂਦੀ ਐ। ਮੈਨੂੰ ਤਾਂ ਐ ਸੀ ਮੈਂ ਤੜਕੇ 4 ਵਜੇ ਉੱਠਣਾ ਪਊ ਆਪਾਂ ਨੂੰ।
ਲੈ ਕੁੜੇ,
ਬੇਬੇ ਸਾਗ ਆਪਾਂ ਨੂੰ ਪਹੁੰਚਾ ਦਿਆਂਗੇ ਫਿਰ।
ਚੱਲ ਕੋਈ ਨਾ ਭਾਈ, ਲੋਕ ਤੂੰ ਤਾਂ ਉਹਦੇ ਕਿ ਸ਼ੁਕਰ ਆ, ਮੈਨੂੰ ਤਾਂ ਚਾਅ ਚੜਿਆ ਪਿਆ ਸੀ, ਮੈਂ ਕਿਹਾ ਨੇ ਪੈਣ ਲੱਗੀਆਂ ਨਾ, ਆਪਾਂ ਤਾਂ ਭਲਾ ਹੀ ਗੱਲਾਂ ਕਰਾਂਗੇ।
ਬੇਬੇ ਐ ਨਹੀਂ ਗੱਲਾਂ ਦੀ ਨਹੀਂ, ਗੱਲਾਂ ਤਾਂ ਆਪਾਂ ਕਰ ਲਾਂਦੀਆਂ ਉਹਦੇ ਨਾਲ। ਗੱਲ ਕਰ ਜਿਹੜੀ ਹੈਰਾਨਗੀ ਕਰਦੀ ਹੈ ਨਾ, ਤੜਕੇ ਆਪਾਂ ਨੂੰ ਇਹ ਨੀ ਪਤਾ 3 ਵਜੇ ਠਾਣ ਦੀ ਕਿ 4 ਵਜੇ ਠਾਣ ਦੀ। ਕਹਿੰਦੀ ਮੈਂ ਤਾਂ ਡਿਊਟੀ ਜਾਣਾ, ਡਿਊਟੀ ਜਾਣਾ। ਡਿਊਟੀ ਵਾਲੇ ਬੰਦੇ ਦਾ ਹੀ ਹੁੰਦਾ। ਨਾਲੇ ਤੂੰ ਉਹੀ ਗੱਲ ਕਦੇ ਇਹਦੇ ਕੋਲੇ ਵਗ ਜੀ, ਉੱਥੇ ਲਾਈ ਰਾਤ
ਚੱਲ ਕੋਈ ਨਾ ਭਾਈ, ਚੱਲ ਕਿਤੇ ਜਾਵਾਂਗੇ ਦੇਖੀ ਜਾਊਗੀ।
ਆ ਫਿਰ ਵਗ ਜੀ, ਸਾਗ ਫੜਾਇਆ ਤੂੰ।
ਤੇ ਮੈਨੂੰ ਤਾਂ ਐ ਸੀ, ਮੈਂ ਕਿਹਾ ਲੈ ਚੱਲ ਉਹੀ ਗੱਲ ਮੰਗੂ, ਆਪਾਂ ਤਾਂ ਜਿਉਂ ਆਈ ਹੈਗੀ, ਆਪਾਂ ਤਾਂ ਇੱਕ ਗੱਲ ਨਹੀਂ ਬਹਿ ਕੇ ਕਰੀ ਉਦੋਂ ਦੀ, ਕਿਤੇ ਸਾਗ ਤੋੜ ਲਿਆਈਆਂ, ਕਿਤੇ ਧਾਰਾਂ ਕੱਢ ਲਈਆਂ, ਕਿਤੇ ਰੱਜਣਾ ਧਾਰ ਲਿਆ, ਇਹੀ ਨੀ ਲੋਟ ਆਇਆ ਆਪਣਾ।
ਤੇ ਫਿਰ ਹੁਣ ਉਸੇ ਨੀ ਕੰਮ ਛੇੜਿਆ ਸੀ ਆ ਕੇ, ਆਪਾਂ ਤਾਂ ਨਹੀਂ ਛੇੜਿਆ ਸੀ। ਨਾਲੇ ਬੇਬੇ ਜਿਹੜਾ ਸ਼ਾਲ ਲਈ ਫਿਰਦੀ ਐ ਉਹ ਮੇਰੇ ਵਾਲਾ ਕੱਢ ਕੇ ਦਿੱਤਾ ਤੈਂ ਕਿ ਨਾਲ ਲਈ ਐ?
ਤੇਰਾ ਪੁੱਤ ਤੇਰਾ ਛੌਲ ਕਾਹਨੂੰ ਲਿਆਈਏ, ਉਹ ਤਾਂ ਕੁਛ ਨਹੀਂ ਲਿਆਈ, ਉਹ ਤੇਰਾ ਛੌਲਾ ਤੈਨੂੰ ਜਾਣ ਕਿਉਂ ਹੀ ਆਹੋ ਕਰਦੀ ਸੀ, ਆਖਦੀ ਸੀ ਵੀ ਮੈਨੂੰ ਕੀ ਬੋਲੂਗੀ ਹਰਪ੍ਰੀਤ, ਤੈਨੂੰ ਸਿਆਣ ਆ ਗਈ।
ਹਾਂ, ਕਹਿੰਦੀ ਐ ਕਿ ਬੇਬੇ ਤਾਂ ਤੈਨੂੰ ਨਾਲ ਦੀ ਚੀਜ਼ ਲੈ ਕੇ ਦੇਣੀ। ਮੈਂ ਵੀ ਆਖਿਆ ਆਪਾਂ ਤਾਂ ਇੱਕੋ ਜਿਹੇ ਲਿਆਂਦੇ ਸੀ ਦੋਨੇ ਸ਼ਾਲ। ਚੱਲ ਫਿਰ ਆ ਜਾ, ਉਹਨੂੰ ਤੋਰੀਏ।
ਨਹੀਂ ਨਾ, ਆ ਜਾ ਭਾਈ,
ਚੱਲ ਵਧੀਆ ਵਿਦਾ ਹੁੰਦੀ ਐ ਥਾਣੇਦਾਰਨੀ। ਮੈਂ ਤਾਂ ਨਾ ਸੁੱਖ ਸੁੱਖੀ ਸੀ 5 ਰੁਪਈਆਂ ਦੀ ਡੇਰੇ 'ਚ ਵੀ ਸਾਡੀ ਥਾਣੇਦਾਰਨੀ ਵਗ ਜੇ, ਥਾਣੇਦਾਰਨੀ ਚੱਲੀ, ਆਪਾਂ ਮੌਜ ਕਰਾਂਗੇ। ਆਹ ਸਾਗ ਉਹੀ ਗੱਲ ਅੱਧਾ ਪਾ ਕੇ ਦੇਵਾਂਗੇ, ਅੱਧਾ ਮੈਂ ਰੱਖ ਲੂੰਗੀ।
ਆ ਜਾਓ ਬੇਬੇ, ਮੈਂ ਜਾਣਾ।
ਆ ਜਾ।
ਆ ਗਈ, ਆ ਗਈ ਬਈ, ਆ ਲੈ ਤੇਰਾ ਪਰਸ।
ਤਿਆਰ ਹੀ ਰੱਖ ਰੱਖਿਆ ਸੀ ਪਰਸ ਨਾ ਮੇਰਾ।
ਹਾਂ।
ਹੋਰ ਪੁੱਤ ਇੱਥੇ ਪਿਆ ਸੀ, ਫਿਰ ਹੁਣ ਤੂੰ ਭੁੱਲ ਜਾਂਦੀ ਵਿੱਚ ਦੇਖ ਤੇਰੇ ਹਨਾ ਕੋਈ ਕਾਗਜ਼ ਪੱਤਰ ਨੇ।
ਉਹ ਤਾਂ ਆਏ ਸੀ ਤੁਸੀਂ ਮਸਾਂ ਆਏ ਸੀ, ਰਹਿੰਦੇ ਰਾਤ ਲਾ ਜਾਂਦੇ।
ਨਾ ਨਾ, ਕੋਈ ਗੱਲ ਨਹੀਂ, ਤੇਰੀ ਰਾਤ ਉਹੀ ਗੱਲ ਸੌਖੀ ਟੱਪ ਜੂਗੀ, ਤੈਨੂੰ ਤਾਂ ਟੈਨਸ਼ਨ ਹੋ ਜਾਂਦੀ ਹੈ ਜਦੋਂ ਮੈਂ ਆ ਜਾਂਦੀ ਆ।
ਲੈ ਤੂੰ ਤਾਂ ਪੁੱਤ ਉਹੀ ਆਖੀ ਜਾਂਦੀ ਹੈਗੀ।
ਲੈ ਬੇਬੇ, ਮੈਂ ਕਿਹਾ ਇਹਨੂੰ ਕੁਛ?
ਲੈ ਬਸ ਸਾਨੂੰ ਕਾਹਦੀ ਟੈਨਸ਼ਨ ਆ, ਕੁੜੀਆਂ ਨੇ ਆਉਣਾ ਹੀ ਆ।
ਹਾਂ।
ਮਸਾਂ ਤਾਂ ਤੈਨੂੰ ਛੁੱਟੀ ਮਿਲੀ ਸੀ ਅੱਜ, ਮਸਾਂ ਤੂੰ ਆਈ ਸੀ।
ਚੱਲ ਕੋਈ ਨਹੀਂ ਬੇਬੇ, ਉਹੀ ਗੱਲ ਮੈਂ ਤਾਂ ਨਾ ਮਸਾਂ ਆਈ ਸੀਗੀ ਤੇ ਹੁਣ ਗੱਲ ਕਰ, ਹੁਣ ਮੈਨੂੰ ਫੋਨ ਆ ਗਿਆ, ਮੈਨੂੰ ਜਾਣਾ ਪਊਗਾ। ਨਾਲੇ ਆ ਚੱਕ ਬਈ ਤੇਰਾ ਸ਼ਾਲ ਆ, ਫੜ।
ਲੈ ਤੂੰ ਲੈ ਜਾ, ਇਹ ਠੰਡ ਹੈ।
ਲੈ ਜਾਓ ਤੁਸੀਂ, ਠੰਡ ਹੈ।
ਨਹੀਂ ਬੇਬੇ, ਮੈਂ ਤਾਂ ਗੱਡੀ 'ਚ ਬੈਠਣਾ ਜਾ ਕੇ, ਫਿਰ ਮੈਂ ਵਰਦੀ ਪਾਉਣੀ ਹੈਗੀ।
ਨਹੀਂ ਫੇਰ ਫੜਾਉਣ ਦੇ, ਕੋਈ ਨਹੀਂ।
ਉੱਥੇ ਜੇ ਮੈਂ ਕਿਤੇ ਰੱਖ ਕੇ ਭੁੱਲ ਗਈ ਫਿਰ ਮੈਨੂੰ ਲੱਭਣਾ ਨਹੀਂ ਹੈਗਾ, ਐਵੇਂ ਫਿਰ ਤੂੰ ਟੈਨਸ਼ਨ ਕਰੀ ਜਾਏਂਗੀ। ਤੂੰ ਆਪਦਾ ਸਾਂਭ ਲਾ ਚੱਕ ਕੇ।
ਚੰਗਾ ਬਈ, ਚੰਗਾ, ਬਾਏ।
ਹਾਂ ਚੱਲ ਠੀਕ ਹੈ, ਚੰਗਾ।
ਆ ਜਾ ਭਾਈ, ਤੇਰਾ ਤਾਂ ਸਾਗ ਰਹਿ ਗਿਆ ਰਾਜਵੀਰ, ਮੈਂ ਤਾਂ ਮਸਾਂ ਰਿੰਨਿਆ ਸੀ ਕੁੜੇ, ਤਾਂ ਮਸਾਂ ਤੋੜ ਕੇ ਲਿਆਈਆਂ ਸੀ, ਮਸਾਂ ਰਿੰਨਿਆ ਸੀ।
ਬਾਏ ਬਾਏ।
ਬੇਬੇ ਚੱਲ ਕੋਈ ਨਹੀਂ, ਆ ਜਾ, ਮੇਰੀ ਗੱਡੀ ਨਾ ਲੰਘ ਜੇ।
ਨਾ ਤਾਂ ਹੁਣ ਮੈਨੂੰ ਤਾਂ ਚਿੱਤ ਪਹਿਰਾ ਹੋਈ ਜਾਂਦਾ ਵੀ ਲੈ ਤੇਰਾ ਤਾਂ ਸਾਗ ਰਿੱਝਿਆ ਪਿਆ ਸੀ, ਤੂੰ ਤਾਂ ਆਹੀਂ ਵਗ ਗਈ ਲੈ।
ਮੇਰਾ ਐ ਨਹੀਂ ਪਤਾ, ਇਹ ਤਾਂ ਊਂ ਗੱਲ ਕਰ, ਜਦੋਂ ਆ ਧਰਨੇ ਜੇ ਲੱਗ ਜਾਂਦੇ ਆ ਨਾ ਸੜਕਾਂ ਤੇ, ਇਹ ਕਈ ਕਈ ਦਿਨ ਚੱਲਦਾ ਹੁੰਦਾ ਕੰਮ। ਹੁਣ ਐ ਨਹੀਂ ਪਤਾ ਮੈਂ ਤਾਂ 8 ਦਿਨ ਨਾ ਆਇਆ ਜਾਵੇ ਕਿ 9 ਦਿਨ ਨਾ ਆਇਆ ਜਾਵੇ, ਉਹਨਾਂ ਟਾਈਮ ਮੈਂ ਉੱਥੇ ਹੀ ਰਹੂੰਗੀ।
ਹੋਰ ਲੈ ਤਾਂ ਜਿਉਂ ਤੂੰ ਆਈ ਸੀ ਕੋਲੇ, ਹਰ ਤਾਂ ਕੋਈ ਗੱਲਬਾਤ ਨਹੀਂ ਹੋਈ ਤੇਰੇ ਨਾਲ, ਅਸੀਂ ਤਾਂ ਉਦੋਂ ਦੀਆਂ ਆਈਂ ਭੱਜੀ ਫਿਰਦੀਆਂ ਸੀ ਦੋਨੇ ਸੱਸ।
ਚੱਲ ਕੋਈ ਨਹੀਂ ਬੇਬੇ, ਮੈਂ ਤਾਂ ਐਵੇਂ ਤੁਹਾਨੂੰ ਟੈਨਸ਼ਨ ਦਿੱਤੀ ਮੈਂ ਥੋੜੇ ਜਿਹੇ ਦੇ ਖਾਤਰ। ਜੇ ਮੈਨੂੰ ਐਂ ਪਤਾ ਹੁੰਦਾ ਨਾ ਵੀ ਮੈਨੂੰ ਅੱਜ ਹੀ ਫੋਨ ਕਰਕੇ ਸੱਦ ਲੈਣਗੇ, ਮੈਂ ਆਉਂਦੀ ਨਾ ਫਿਰ।
ਤੂੰ ਭਾਈ ਛੁੱਟੀ ਲੈ ਕੇ ਆਇਆ ਕਰ ਰਾਜਵੀਰ, ਹੱਥ ਇੱਕ ਨਾ ਦਿਨ ਦੀ ਤੇ ਰਾਤ ਦੀ।
ਬੇਬੇ ਆਪਦੇ ਵੱਸ ਦੀ ਗੱਲ ਨਹੀਂ ਹੁੰਦੀ, ਇੱਥੇ ਸਰਕਾਰ ਦੇ ਆਰਡਰ ਚੱਲਦੇ ਨੇ।
ਹਾਂ ਤਾਂ ਭਾਈ ਸਰਕਾਰ ਦੇ ਆਰਡਰ ਕੀ ਕਰੇ, ਤੂੰ ਤਾਂ ਭਾਈ ਮਿਲਣੋਂ ਵੀ ਰਹਿ ਗਈ ਸਾਨੂੰ।
ਅਸੀਂ ਤਾਂ ਨੌਕਰ ਆਂ ਸਰਕਾਰ ਦੇ, ਉਹੀ ਗੱਲ ਜਿਹੜਾ ਜਿਵੇਂ ਉਹਨਾਂ ਨੇ ਕਹਿਤਾ ਸਾਨੂੰ ਤਾਂ ਉਵੇਂ ਹੀ ਕਰਨਾ ਪੈਂਦਾ।
ਕਰਨਾ ਤਾਂ ਭਾਈ ਪੈਂਦਾ ਹੈਗਾ ਹੁਣ, ਪਰ ਆਇਆ ਨਾ ਉਹੀ ਗੱਲ ਵਾਂਗੂ ਹਨਾ, ਤੂੰ ਤਾਂ ਮਿਲਣੋਂ ਵੀ ਰਹਿ ਗਈ ਸਾਨੂੰ।
ਚੱਲ ਕੋਈ ਗੱਲ ਨਹੀਂ ਬੇਬੇ, ਆ ਜਾ ਛੇਤੀ ਜਰਕ ਤੇ ਜਲਦੀ ਆ ਜਾ ਮਾੜਾ ਜਿਹਾ।
ਅੱਗੇ ਸੌ ਅੱਗੇ ਚਾਰ ਚਾਰ ਦਿਨ ਲਾ ਦਿੰਦੀ ਸੀ।
ਉਹ ਗੱਡੀ ਆ ਗਈ ਬੇਬੇ ਮੇਰੀ।
ਚੱਲ ਭਾਈ ਚੱਲ।
ਲੈ ਬਾਗੀ ਟੱਪ ਗਈ, ਹੋ ਗਈ ਵਿਦਾ। ਨਹੀਂ ਮੈਨੂੰ ਤਾਂ ਤਪਾ ਕੇ ਮਾਰ ਦਾਂਦੀ। ਮੈਂ ਤਾਂ ਕਹਿੰਦੀ ਆ ਨਣਦ ਹੋਵੇ ਤਾਂ ਸਿੰਪਲ ਸਾਦੀ ਆਪਦੇ ਵਰਗੀ ਹੋਵੇ, ਆ Thanedarani nanad ਤਾਂ ਨਾ ਕਿਸੇ ਦੀ ਨਾ ਹੋਵੇ ਜਿਵੇਂ ਮੇਰੀ ਹੈ। ਆ ਕੇ ਐਂ ਲੱਗ ਜਾਂਦੀ ਆ ਰੋਹ ਮਾਰਨ, ਜਿੰਨਾ ਰੋਹ ਥਾਣੇ ਚ ਮਾਰਦੀ ਆ ਉਨੀ ਮੇਰੇ ਤੇ ਮਾਰ ਕੇ ਜਾਂਦੀ ਹੈ। ਕੋਈ ਨਹੀਂ, ਨਾਲੇ ਰਾਮ ਨਾਲ ਨਾ ਤੜਕੇ ਜਿਹੜਾ ਸਾਗ ਬਣਾਇਆ ਡੋਲੂ ਭਰ ਕੇ ਬੇਬੇ ਤੋਂ ਆਦੇ ਪੇਕੀ ਦੇ ਕੇ ਆਉਂਗੀ, ਉਹਨਾਂ ਨੂੰ ਫੜਾ ਆਉਂਗੀ। ਇੱਕ ਡੋਲੂ ਉਹਨੂੰ ਦੇ ਦੂਗੀ ਬੇਬੇ। ਨਹੀਂ ਇਹ ਤੇ ਸਾਰਾ ਪਾ ਲਾਂਦੀ, ਐਡੀ ਭੁੱਖੀ ਐ, ਮਾੜੀ ਨੀਤ ਦੀ ਐ। ਹਜੇ ਦੇਖ ਲਾ, ਐ ਵੀ ਨਹੀਂ ਵੀ ਮੈਂ ਐਡੀ ਮੁਲਾਜ਼ਮ ਲੱਗੀ ਹੋਈ ਆ, ਕੋਈ 2-4 ਹਜ਼ਾਰ ਮੈਂ ਦੇ ਜਾ ਇਹਨਾਂ ਨੂੰ ਵੀ ਲੈ ਉਹੀ ਗੱਲ ਆ, ਮੈਂ ਤਾਂ ਮੁਲਾਜ਼ਮ ਆ, ਤੁਸੀਂ ਤਾਂ ਖੇਤੀ ਵਾਲੇ ਬੰਦੇ ਹੋ। ਹਜੇ ਐ ਨਹੀਂ ਪਤਾ ਬੇਬੇ ਤੋਂ ਆਪ ਲੈ ਕੇ ਗਈ ਹੋਵੇ ਕੁਛ, ਤਾਂ ਬਾਹਲੀ ਭੁੱਖੀ ਐ ਥਾਣੇਦਾਰਨੀ। ਚੱਲ ਵਿਦਾ ਹੋ ਗਈ ਪਰੇ।
Wakhri soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਅਸੀਂ ਨਾਮ ਬੋਲਣ ਜਾ ਰਹੇ ਹਾਂ। Doctor Ranjit Singh Khangura, Latala, Ludhiana, Calgary, Canada. Balwinder Singh Chana, Veerpal Kaur Chana, Ramgarhia, Ratia, Haryana. Bhim Singh Deol, Paramjit Kaur Gill, Hamidi, ਜ਼ਿਲ੍ਹਾ ਬਰਨਾਲਾ, ਕੈਨੇਡਾ।
ਗੀਤਾ ਰਾਣੀ ਲੁਧਿਆਣਾ, ਰੀਤ ਲੁਧਿਆਣਾ, ਹਰਮਨ ਕੌਰ ਬਰਨਾਲਾ, ਗੁਰਦੇਵ ਦਾਸ, ਸਤਪਾਲ ਸ਼ਰਮਾ, ਅਲੀ ਸ਼ੇਰ ਸੰਗਰੂਰ, ਬਲਜਿੰਦਰ ਕੌਰ ਲੁਧਿਆਣਾ, ਸਿਮਰਨਪ੍ਰੀਤ ਕੌਰ ਫੱਲੇਵਾਲ, ਬਿੰਦਰ ਹਾਂਗਕਾਂਗ, ਕਰਮਜੀਤ ਕੌਰ, ਰਾਮਕਰਨ ਸਿੰਘ, ਗੁਰਦੇਵ ਸਿੰਘ ਮਾਨਸਾ ਮੰਡੀ, ਕਮਲੇਸ਼ ਸੇਠੀ, ਸਤਨਾਮ ਸਿੰਘ ਬਡੂੰਗਰ, ਕਮਲ ਬੱਗਾ ਲੁਧਿਆਣਾ, ਮੂਰਤੀ ਸ਼ਰਮਾ, ਕੁਲਵੰਤ ਸਿੱਧੂ, ਅਮਰ ਸਿੰਘ ਪਟਿਆਲਾ, ਮਹਿਕਦੀਪ ਸਿੰਘ, ਕ੍ਰਿਸ਼ਨ ਕੌਰ, ਬੌਬੀ ਰਾਜਾ ਹਾਂਗਕਾਂਗ, ਸੁਖਮਨ ਹਰੀਕਾ, ਹੈਪੀ ਜੋਸ਼ੀ, ਫਕੀਰ ਚੰਦ ਸ਼ਰਮਾ ਭਾਗਸਰ, ਪੁਸ਼ਪਾ ਬਾਂਸਲ, ਗੁਰਨਾਮ ਸਿੰਘ, ਅਮਰਿੰਦਰ ਸਿੰਘ, ਕੁਲਵੰਤ ਕੌਰ ਰੌਟਾ, ਪ੍ਰਗਟ ਸਿੰਘ, ਕਰਨਵੀਰ ਬਾਵਾ, ਮਨਜੀਤ ਕੌਰ ਸ਼ਿਮਲਾਪੁਰੀ ਲੁਧਿਆਣਾ, ਪ੍ਰੀਤਮਾ ਜੌਲੀ, ਬਲਵੀਰ ਸਿੰਘ, ਗੁਰਵੀਰ ਕੌਰ, ਜਸ ਚੱਠਾ, ਰੇਖਾ ਸ਼ਰਮਾ, ਧਰੁਵਿਕਾ ਸ਼ਰਮਾ, ਨੈਤ ਸ਼ਰਮਾ, ਰਾਜਨ ਸ਼ਰਮਾ, ਈਸ਼ਾ ਸ਼ਰਮਾ, ਛਾਇਆ ਸ਼ਰਮਾ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਬੰਨੀਓਂ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।